ਸਾਡੀ ਜ਼ਿੰਦਗੀ 'ਚ ਅਕਸਰ ਕੁਝ ਐਸੇ ਲੋਕ ਹੁੰਦੇ ਨੇ ਜੋ ਸਾਨੂੰ ਸਮਝ ਨਹੀਂ ਆਉਂਦੇ। ਕਈ ਵਾਰੀ ਕੋਈ ਬਿਨਾਂ ਦੱਸੇ ਸਾਡੀ ਸੋਚ ਨੂੰ ਐਦਾਂ ਮੋੜ ਦਿੰਦਾ ਕਿ ਅਸੀਂ ਆਪ ਵੀ ਨਹੀਂ ਜਾਣਦੇ ਕਿਵੇਂ, ਕਦੋਂ ਤੇ ਕਿਉਂ ਅਸੀਂ ਕਿਸੇ ਗੱਲ ਲਈ ਹਾਂ ਕਰ ਦਿੰਦੇ ਹਾਂ। ਕੀ ਤੁਸੀਂ ਕਦੇ ਅਹਿਸਾਸ ਕੀਤਾ ਕਿ ਕੋਈ ਤੁਹਾਡੇ ਫੈਸਲਿਆਂ ਨੂੰ ਗੁਪਤ ਤੌਰ ਤੇ ਪ੍ਰਭਾਵਿਤ ਕਰ ਰਿਹਾ ਹੈ? ਜਾਂ ਕਿਸੇ ਨੇ ਤੁਹਾਡੇ ਜਜ਼ਬਾਤਾਂ ਨਾਲ ਖੇਡ ਕੇ ਤੁਹਾਨੂੰ ਆਪਣੇ ਹੀ ਜੀਵਨ 'ਚ ਬੇਬਸ ਮਹਿਸੂਸ ਕਰਵਾ ਦਿੱਤਾ ਹੋਵੇ? ਇਹੀ ਹੈ Dark Psychology ਦੀ ਦੁਨੀਆ, ਜਿੱਥੇ ਇਨਸਾਨੀ ਦਿਮਾਗ ਨੂੰ ਇੰਨਾ ਚਲਾਕੀ ਨਾਲ ਸਮਝ ਕੇ ਤੇ ਮੈਨੀਪੁਲੇਟ ਕੀਤਾ ਜਾਂਦਾ ਹੈ ਕਿ ਇਨਸਾਨ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਇੱਕ ਅਦਿੱਖੇ ਜਾਲ 'ਚ ਫਸ ਗਿਆ। ਐਮੀ ਬਰਾਊਨ ਦੀ ਕਿਤਾਬ Dark Psychology Secrets and Manipulation ਇਹਨਾਂ ਹੀ ਲੁਕੇ ਹੋਏ ਮਨੋਵਿਗਿਆਨਕ ਤਰੀਕਿਆਂ ਤੇ ਰਣਨੀਤੀਆਂ ਦੀ ਗੱਲ ਕਰਦੀ ਹੈ। ਜੋ ਲੋਕ ਆਪਣੇ ਸਵਾਰਥ ਲਈ, ਚਾਹੇ ਉਹ ਰਾਜਨੀਤਿਕ ਹੋਣ, ਸੇਲਜ਼ ਦੇ ਮਾਹਿਰ ਜਾਂ ਹੋਰ ਕੋਈ, ਦੂਜਿਆਂ ਦੇ ਦਿਮਾਗ ਨਾਲ ਖੇਡਦੇ ਹਨ। ਇਹ ਖਤਰਾ ਸਭ ਤੋਂ ਵੱਧ ਇਸ ਗੱਲ 'ਚ ਹੈ ਕਿ ਇਹ ਸਾਨੂੰ ਦਿਖਾਈ ਨਹੀਂ ਦਿੰਦਾ। ਜੋ ਲੋਕ ਇਹ ਕਲਾ ਸਿੱਖ ਲੈਂਦੇ ਨੇ, ਉਹ ਦੂਜਿਆਂ ਦੀ ਸੋਚ ਨੂੰ ਆਪਣੇ ਹੱਕ 'ਚ ਮੋੜ ਲੈਂਦੇ ਨੇ। ਇਸ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹਾਂ, ਕਿਉਂਕਿ ਜਦੋਂ ਵੀ ਕੋਈ ਤੁਹਾਨੂੰ ਕਹਿੰਦਾ ਤੂੰ ਸੋਚ ਵੀ ਨਹੀਂ ਸਕਦਾ ਤੇਰੇ ਨਾਲ ਕੀ ਹੋ ਰਿਹਾ, ਤਾਂ ਉੱਥੇ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਚੀਜ਼ਾਂ ਸਾਨੂੰ ਦਿਖਾਈ ਨਹੀਂ ਦਿੰਦੀਆਂ ਉਹੀ ਅਸਲ 'ਚ ਸਭ ਤੋਂ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਇਹ ਇੱਕ ਖਾਮੋਸ਼ ਜੰਗ ਹੈ ਜਿੱਥੇ ਸ਼ਬਦ, ਜਜ਼ਬਾਤ ਅਤੇ ਇਨਸਾਨੀ ਦਿਮਾਗ ਹੀ ਸਭ ਤੋਂ ਵੱਡੇ ਹਥਿਆਰ ਹੁੰਦੇ ਹਨ। ਕੀ ਤੁਸੀਂ ਤਿਆਰ ਹੋ ਇਹ ਮਨੋਵਿਗਿਆਨਕ ਰਾਜ਼ ਜਾਣਨ ਲਈ? ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ Dark Psychology ਦੇ ਸੀਕ੍ਰੇਟਸ ਕੀ ਹਨ ਅਤੇ ਕਿਵੇਂ ਕੁਝ ਲੋਕ ਤੁਹਾਡੀ ਜ਼ਿੰਦਗੀ ਨੂੰ ਤੁਹਾਡੀ ਇਜਾਜ਼ਤ ਤੋਂ ਬਿਨਾਂ ਕਾਬੂ 'ਚ ਕਰਨ ਦੀ ਕੋਸ਼ਿਸ਼ ਕਰਦੇ ਹਨ? ਜੇ ਹਾਂ, ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਵੇਖੋ, ਕਿਉਂਕਿ ਅਸੀਂ ਨਾ ਸਿਰਫ ਤੁਹਾਨੂੰ ਇਹ ਮੈਨੀਪੁਲੇਟਿਵ ਤਰੀਕੇ ਦੱਸਾਂਗੇ, ਸਗੋਂ ਤੁਹਾਨੂੰ ਇਹੋ ਜਿਹੀਆਂ ਚਲਾਕੀਆਂ ਤੋਂ ਬਚਣ ਦੇ ਸਭ ਤੋਂ ਪ੍ਰਭਾਵਸ਼ਾਲੀ ਤਰੀਕੇ ਵੀ ਦੱਸਾਂਗੇ। ਸਾਈਕੋਲੋਜੀ ਸਾਡੀ ਸੋਚ, ਸਾਡੇ ਜਜ਼ਬਾਤਾਂ ਅਤੇ ਇੱਥੋਂ ਤੱਕ ਕਿ ਸਾਡੇ ਕੰਮਾਂ ਨੂੰ ਵੀ ਕਾਬੂ ਕਰ ਸਕਦੀ ਹੈ। ਪਹਿਲਾ ਚੈਪਟਰ, Dark Psychology ਦੇ ਰਾਜ਼ ਅਤੇ ਰਣਨੀਤੀਆਂ। ਕੀ ਤੁਸੀਂ ਕਦੇ ਕਿਸੇ ਐਸੇ ਵਿਅਕਤੀ ਨੂੰ ਵੇਖਿਆ ਜਿਹੜਾ ਬਿਨਾਂ ਕੁਝ ਕਹੇ ਵੀ ਮਾਹੌਲ ਨੂੰ ਆਪਣੇ ਹੱਕ 'ਚ ਕਰ ਲੈਂਦਾ ਹੈ, ਜਾਂ ਅਜਿਹਾ ਮਹਿਸੂਸ ਕੀਤਾ ਕਿ ਕੁਝ ਲੋਕ ਬੜੀ ਆਸਾਨੀ ਨਾਲ ਦੂਜਿਆਂ ਨੂੰ ਪ੍ਰਭਾਵਿਤ ਕਰ ਲੈਂਦੇ ਹਨ, ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਆਪਣੀ ਮਰਜ਼ੀ ਨਾਲ ਨਹੀਂ, ਸਗੋਂ ਦੂਜੇ ਦੀ ਸੋਚੀ ਸਕੀਮ 'ਚ ਫਸ ਕੇ ਫੈਸਲਾ ਕਰ ਰਹੇ ਹਨ? ਇਹ ਕੋਈ ਜਾਦੂ ਨਹੀਂ, ਸਗੋਂ Dark Psychology ਦੀਆਂ ਲੁਕੀਆਂ ਰਣਨੀਤੀਆਂ ਤੇ ਤਕਨੀਕਾਂ ਹਨ। ਜੋ ਲੋਕ ਆਪਣੇ ਫਾਇਦੇ ਲਈ ਦੂਜਿਆਂ ਦੇ ਮਨ ਤੇ ਜਜ਼ਬਾਤਾਂ ਨਾਲ ਖੇਡਣਾ ਜਾਣਦੇ ਹਨ, ਉਹ ਇਹਨਾਂ ਮਨੋਵਿਗਿਆਨਕ ਤਰੀਕਿਆਂ ਨਾਲ ਲੋਕਾਂ ਦੀ ਸੋਚ, ਮਹਿਸੂਸ ਕਰਨ ਅਤੇ ਫੈਸਲੇ ਲੈਣ ਦੀ ਸਮਰੱਥਾ ਨੂੰ ਆਪਣੀ ਮਰਜ਼ੀ ਮੁਤਾਬਕ ਮੋੜ ਲੈਂਦੇ ਹਨ। ਇਹ ਇੱਕ ਐਸਾ ਹਥਿਆਰ ਹੈ ਜਿਸ ਨੂੰ ਕੋਈ ਸੱਚਾ ਵਿਅਕਤੀ ਚੰਗੇ ਕੰਮਾਂ ਲਈ ਵਰਤ ਸਕਦਾ ਹੈ, ਪਰ ਕੋਈ ਲਾਲਚੀ ਤੇ ਬੁਰਾ ਵਿਅਕਤੀ ਇਸ ਨੂੰ ਆਪਣੀ ਘਿਨੌਣੀ ਮਕਸਦ ਲਈ ਇੱਕ ਖਤਰਨਾਕ ਹਥਿਆਰ ਵਜੋਂ ਵਰਤ ਸਕਦਾ ਹੈ। ਜੋ ਲੋਕ Dark Psychology 'ਚ ਨਿਪੁੰਨ ਹੁੰਦੇ ਹਨ, ਉਹ ਕੁਝ ਖਾਸ ਰਣਨੀਤੀਆਂ ਤੇ ਕੰਮ ਕਰਦੇ ਹਨ, ਜਿਨ੍ਹਾਂ 'ਚ ਸਭ ਤੋਂ ਮਹੱਤਵਪੂਰਨ ਰਣਨੀਤੀ ਹੁੰਦੀ ਹੈ ਇਮੋਸ਼ਨਲ ਮਿਰਰਿੰਗ।
ਇੱਕ ਐਸਾ ਤਰੀਕਾ ਹੈ ਜਿਸ 'ਚ ਮੈਨੀਪੂਲੇਟਰ ਸਾਹਮਣੇ ਵਾਲੇ ਦੇ ਜਜ਼ਬਾਤਾਂ, ਹਾਵ-ਭਾਵ ਅਤੇ ਸੋਚਣ ਦੇ ਢੰਗ ਨੂੰ ਹੌਲੀ-ਹੌਲੀ ਨਕਲ ਕਰਦਾ ਹੈ। ਜਦੋਂ ਕੋਈ ਵਿਅਕਤੀ ਤੁਹਾਡੇ ਬੋਲਣ ਦੇ ਢੰਗ, ਹਾਵ-ਭਾਵ ਅਤੇ ਵਿਹਾਰ ਨੂੰ ਅਪਣਾਉਣ ਲੱਗ ਪੈਂਦਾ ਹੈ, ਤਾਂ ਤੁਹਾਡਾ ਅਵਚੇਤਨ ਮਨ ਉਸ ਨੂੰ ਆਪਣੇ ਵਰਗਾ ਮੰਨ ਲੈਂਦਾ ਹੈ, ਜਿਸ ਨਾਲ ਉਸ ਵਿਅਕਤੀ ਪ੍ਰਤੀ ਇੱਕ ਅਣਜਾਣਾ ਭਰੋਸਾ ਬਣ ਜਾਂਦਾ ਹੈ ਤੇ ਇੱਥੋਂ ਹੀ ਮੈਨੀਪੂਲੇਸ਼ਨ ਦੀ ਸ਼ੁਰੂਆਤ ਹੁੰਦੀ ਹੈ। ਦੂਜੀ ਤਾਕਤਵਰ ਰਣਨੀਤੀ ਫੀਅਰ ਬੇਸਡ ਕੰਟਰੋਲ ਹੁੰਦੀ ਹੈ, ਕਿਉਂਕਿ ਇਨਸਾਨੀ ਦਿਮਾਗ ਕੁਦਰਤੀ ਤੌਰ ਤੇ ਡਰ ਨਾਲ ਪ੍ਰਭਾਵਿਤ ਹੁੰਦਾ ਹੈ। ਜਦੋਂ ਅਸੀਂ ਕਿਸੇ ਚੀਜ਼ ਤੋਂ ਡਰਦੇ ਹਾਂ, ਤਾਂ ਉਹਨੂੰ ਟਾਲਣ ਲਈ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਹਾਂ। Dark Psychology ਵਾਲੇ ਲੋਕ ਇਸ ਡਰ ਦਾ ਫਾਇਦਾ ਲੈਂਦੇ ਹਨ। ਹੌਲੀ-ਹੌਲੀ ਐਸੇ ਸ਼ਬਦ ਤੇ ਵਿਚਾਰ ਵਰਤਦੇ ਹਨ ਜੋ ਤੁਹਾਡੇ ਮਨ 'ਚ ਅਨਿਸ਼ਚਿਤਤਾ ਅਤੇ ਡਰ ਪੈਦਾ ਕਰਨ, ਜਿਵੇਂ ਕਿ ਜੇ ਤੁਸੀਂ ਉਹਨਾਂ ਦੀ ਗੱਲ ਨਾ ਮੰਨੀ ਤਾਂ ਕੁਝ ਬੁਰਾ ਹੋ ਸਕਦਾ ਹੈ। ਇਹ ਡਰ ਵਿੱਤੀ ਨੁਕਸਾਨ, ਸਮਾਜਕ ਇਨਕਾਰ ਜਾਂ ਇਮੋਸ਼ਨਲ ਤੋੜ ਹੋ ਸਕਦਾ ਹੈ। ਗੈਸਲਾਈਟਿੰਗ ਵੀ ਇੱਕ ਹੋਰ ਮਨੋਵਿਗਿਆਨਕ ਤਕਨੀਕ ਹੈ, ਜਿਸ 'ਚ ਵਿਅਕਤੀ ਹੌਲੀ-ਹੌਲੀ ਤੁਹਾਡੀ ਸੋਚ ਤੇ ਯਾਦਾਂ 'ਚ ਸ਼ੱਕ ਪੈਦਾ ਕਰਦਾ ਹੈ, ਜਿਸ ਨਾਲ ਤੁਹਾਨੂੰ ਲੱਗਣ ਲੱਗ ਪੈਂਦਾ ਕਿ ਸ਼ਾਇਦ ਤੁਸੀਂ ਗਲਤ ਹੋ ਤੇ ਸਾਹਮਣੇ ਵਾਲਾ ਸਹੀ। ਜਦੋਂ ਕੋਈ ਵਾਰੀ-ਵਾਰੀ ਕਹੇ ਕਿ ਤੂੰ ਗਲਤ ਸਮਝ ਰਿਹਾ ਜਾਂ ਤੇਰੀ ਯਾਦਦਾਸ਼ਤ ਠੀਕ ਨਹੀਂ, ਤਾਂ ਇਹ ਗੈਸਲਾਈਟਿੰਗ ਦਾ ਇਸ਼ਾਰਾ ਹੋ ਸਕਦਾ ਹੈ। ਇਹ ਤਕਨੀਕ ਇੰਨੀ ਖਤਰਨਾਕ ਹੁੰਦੀ ਹੈ ਕਿ ਇਨਸਾਨ ਆਪਣੀ ਸੋਚ ਤੇ ਹੀ ਸ਼ੱਕ ਕਰਨ ਲੱਗ ਜਾਂਦਾ ਤੇ ਪੂਰੀ ਤਰ੍ਹਾਂ ਮੈਨੀਪੂਲੇਟਰ ਉੱਤੇ ਨਿਰਭਰ ਹੋ ਜਾਂਦਾ ਹੈ। ਗਿਲਟ ਟ੍ਰਿਪਿੰਗ ਵੀ ਇੱਕ ਛੁਪਿਆ ਹੋਇਆ ਹਥਿਆਰ ਹੈ, ਜਿਸ 'ਚ ਵਿਅਕਤੀ ਦੂਜੇ ਦੇ ਅੰਦਰ ਦੋਸ਼ਬੋਧ ਪੈਦਾ ਕਰਦਾ ਹੈ ਤਾਂ ਜੋ ਉਹ ਉਸ ਦੀ ਗੱਲ ਮੰਨਣ ਲਈ ਮਜਬੂਰ ਹੋ ਜਾਵੇ। ਉਦਾਹਰਨ ਵਜੋਂ, ਜੇ ਕੋਈ ਇਹ ਕਹੇ ਕਿ ਜੇ ਤੂੰ ਮੇਰੀ ਮਦਦ ਨਹੀਂ ਕਰੇਗਾ ਤਾਂ ਮੈਂ ਬਹੁਤ ਪਰੇਸ਼ਾਨ ਹੋ ਜਾਵਾਂਗਾ, ਜਾਂ ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਇਹ ਸਾਬਤ ਹੋਵੇਗਾ ਕਿ ਤੈਨੂੰ ਮੇਰੀ ਪਰਵਾਹ ਨਹੀਂ, ਤਾਂ ਇਹ ਗਿਲਟ ਟ੍ਰਿਪਿੰਗ ਦਾ ਸਾਫ਼ ਉਦਾਹਰਨ ਹੁੰਦਾ ਹੈ। ਇਹ ਇੱਕ ਹੌਲੀ ਪਰ ਬਹੁਤ ਪ੍ਰਭਾਵਸ਼ਾਲੀ ਤਰੀਕਾ ਹੈ ਜਿਸ ਰਾਹੀਂ ਲੋਕ ਦੂਜਿਆਂ ਨੂੰ ਆਪਣੇ ਕਾਬੂ 'ਚ ਰੱਖਦੇ ਹਨ। Dark Psychology ਦੇ ਇਹ ਰਾਜ਼ ਸਿਰਫ ਨਿੱਜੀ ਰਿਸ਼ਤਿਆਂ 'ਚ ਨਹੀਂ, ਸਗੋਂ ਰਾਜਨੀਤੀ, ਕਾਰੋਬਾਰ, ਮਾਰਕੀਟਿੰਗ ਅਤੇ ਸੋਸ਼ਲ ਮੀਡੀਆ 'ਚ ਵੀ ਵਰਤੇ ਜਾਂਦੇ ਹਨ। ਕੰਪਨੀਆਂ ਲੋਕਾਂ ਦੇ ਮਨੋਵਿਗਿਆਨ ਨੂੰ ਸਮਝ ਕੇ ਵਿਗਿਆਪਨ ਬਣਾਉਂਦੀਆਂ ਹਨ, ਜਿਵੇਂ ਕਿ ਲਿਮਿਟਿਡ ਟਾਈਮ ਆਫਰ ਜਾਂ ਸਟਾਕ ਖਤਮ ਹੋਣ ਵਾਲਾ ਹੈ, ਤਾਂ ਜੋ ਗਾਹਕ ਡਰ ਜਾਂ ਉਤਸ਼ਾਹ 'ਚ ਆ ਕੇ ਤੁਰੰਤ ਫੈਸਲਾ ਲੈ ਲੈਣ। ਇੰਜ ਹੀ ਕਈ ਨੇਤਾ ਲੋਕਾਂ ਦੇ ਇਮੋਸ਼ਨਸ ਨੂੰ ਕਾਬੂ ਕਰਕੇ ਆਪਣੀਆਂ ਯੋਜਨਾਵਾਂ ਨੂੰ ਕਾਮਯਾਬ ਬਣਾਉਂਦੇ ਹਨ। Dark Psychology ਦੀ ਸਭ ਤੋਂ ਖਤਰਨਾਕ ਤਕਨੀਕਾਂ ਚੋਂ ਇੱਕ ਆਈਸੋਲੇਸ਼ਨ ਟੈਕਨੀਕ ਹੁੰਦੀ ਹੈ, ਜਿਸ 'ਚ ਮੈਨੀਪੂਲੇਟਰ ਹੌਲੀ-ਹੌਲੀ ਆਪਣੇ ਸ਼ਿਕਾਰ ਨੂੰ ਬਾਕੀ ਦੁਨੀਆ ਤੋਂ ਦੂਰ ਕਰ ਦਿੰਦਾ ਹੈ ਤਾਂ ਜੋ ਉਹ ਪੂਰੀ ਤਰ੍ਹਾਂ ਉਸ ਦੇ ਕਾਬੂ 'ਚ ਆ ਜਾਵੇ। ਉਹ ਇਹ ਅਹਿਸਾਸ ਕਰਾਉਂਦਾ ਹੈ ਕਿ ਹੋਰ ਲੋਕ ਭਰੋਸੇਯੋਗ ਨਹੀਂ, ਸਿਰਫ ਉਹੀ ਵਿਅਕਤੀ ਸੱਚਾ ਤੇ ਸਹੀ ਹੈ। ਜਦੋਂ ਕੋਈ ਵਿਅਕਤੀ ਇਕੱਲਾ ਮਹਿਸੂਸ ਕਰਦਾ ਹੈ, ਤਾਂ ਉਹ ਮੈਨੀਪੂਲੇਟਰ ਦੀਆਂ ਗੱਲਾਂ ਤੇ ਹੋਰ ਵੀ ਜ਼ਿਆਦਾ ਨਿਰਭਰ ਹੋ ਜਾਂਦਾ ਹੈ। ਇਹ ਤਕਨੀਕ ਐਬਿਊਸਿਵ ਰਿਸ਼ਤਿਆਂ 'ਚ ਬਹੁਤ ਵਰਤੀ ਜਾਂਦੀ ਹੈ। ਕੋਈ ਵੀ ਇਹਨਾਂ ਤਕਨੀਕਾਂ ਨੂੰ ਚੰਗੇ ਜਾਂ ਮੰਦੇ ਤਰੀਕੇ ਨਾਲ ਵਰਤ ਸਕਦਾ ਹੈ। ਜੇਕਰ ਤੁਸੀਂ ਇਹਨਾਂ ਤਕਨੀਕਾਂ ਨੂੰ ਸਮਝਣਾ ਤੇ ਪਛਾਣਨਾ ਸਿੱਖ ਲਓ, ਤਾਂ ਨਾ ਸਿਰਫ ਤੁਸੀਂ ਦੂਜਿਆਂ ਦੀ ਮੈਨੀਪੂਲੇਸ਼ਨ ਤੋਂ ਬਚ ਸਕਦੇ ਹੋ, ਸਗੋਂ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਵੀ ਬਣਾ ਸਕਦੇ ਹੋ। ਹੁਣ ਸਵਾਲ ਇਹ ਹੈ ਕਿ ਕੀ ਤੁਸੀਂ ਇਹਨਾਂ ਰਣਨੀਤੀਆਂ ਨੂੰ ਪਛਾਣ ਸਕਦੇ ਹੋ? ਕੀ ਤੁਸੀਂ ਜਾਣਦੇ ਹੋ ਕਿ ਕੋਈ ਤੁਹਾਡੇ ਉੱਤੇ ਇਹ ਤਕਨੀਕਾਂ ਲਾਗੂ ਕਰ ਰਿਹਾ ਹੈ?
ਅਤੇ ਸਭ ਤੋਂ ਜ਼ਰੂਰੀ ਗੱਲ, ਕੀ ਤੁਸੀਂ ਆਪਣੇ ਆਪ ਨੂੰ ਇਹਨਾਂ ਤੋਂ ਬਚਾਉਣ ਲਈ ਤਿਆਰ ਹੋ? Dark Psychology ਦੇ ਇਹ ਰਾਜ਼ ਜਾਣਨਾ ਸਿਰਫ ਦੂਜਿਆਂ ਨੂੰ ਕਾਬੂ ਕਰਨ ਲਈ ਨਹੀਂ, ਸਗੋਂ ਆਪਣੀ ਸੋਚ ਤੇ ਕੰਟਰੋਲ ਕਰਨ ਲਈ ਵੀ ਲਾਜ਼ਮੀ ਹੈ, ਕਿਉਂਕਿ ਜਦੋਂ ਤੁਸੀਂ ਇਹ ਮਨ ਚਾਲਾਂ ਸਮਝ ਲੈਂਦੇ ਹੋ ਤਾਂ ਕੋਈ ਵੀ ਤੁਹਾਨੂੰ ਆਸਾਨੀ ਨਾਲ ਮੈਨੀਪੁਲੇਟ ਨਹੀਂ ਕਰ ਸਕਦਾ। ਹੁਣ ਇਹ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਇਸ ਗਿਆਨ ਨੂੰ ਇੱਕ ਮਾਨਸਿਕ ਸ਼ੀਲਡ ਵਜੋਂ ਵਰਤਦੇ ਹੋ ਜਾਂ ਇੱਕ ਮਨੋਵਿਗਿਆਨਕ ਹਥਿਆਰ ਵਜੋਂ। ਚੈਪਟਰ 2, Dark Psychology ਦੀ ਜਾਂਚ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਤੁਹਾਡੇ ਕੋਲ ਇਹ ਤਾਕਤ ਹੋਵੇ ਕਿ ਤੁਸੀਂ ਇਨਸਾਨ ਦੇ ਦਿਮਾਗ 'ਚ ਚੱਲ ਰਹੀਆਂ ਗੁੰਝਲ ਚਾਲਾਂ ਨੂੰ ਸਮਝ ਸਕੋ, ਤਾਂ ਤੁਸੀਂ ਕਿੰਨੀਆਂ ਚੀਜ਼ਾਂ ਨੂੰ ਆਪਣੇ ਪੱਖ 'ਚ ਕਰ ਸਕਦੇ ਹੋ? ਜੇਕਰ ਤੁਹਾਨੂੰ ਇਹ ਪਤਾ ਲੱਗ ਜਾਵੇ ਕਿ ਕੋਈ ਤੁਹਾਡੇ ਨਾਲ ਖੇਡ ਰਿਹਾ ਹੈ, ਤਾਂ ਤੁਸੀਂ ਉਸ ਦੇ ਜਾਲ 'ਚ ਫਸਣ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਬਚਾ ਸਕਦੇ ਹੋ। ਇਹ ਸਭ ਸਮਝਣ ਲਈ Dark Psychology ਨੂੰ ਗਹਿਰਾਈ ਨਾਲ ਜਾਣਨਾ ਲਾਜ਼ਮੀ ਹੈ। ਇਹ ਕੋਈ ਸਧਾਰਨ ਮਨੋਵਿਗਿਆਨ ਨਹੀਂ, ਸਗੋਂ ਇਨਸਾਨੀ ਦਿਮਾਗ ਦੇ ਉਹ ਪੱਖ ਹਨ ਜਿਨ੍ਹਾਂ ਬਾਰੇ ਆਮ ਲੋਕ ਸੋਚਦੇ ਵੀ ਨਹੀਂ। Dark Psychology ਉਹ ਖੇਤਰ ਹੈ ਜੋ ਪਾਵਰ, ਕੰਟਰੋਲ ਅਤੇ ਇਨਫਲੂਐਂਸ ਤੇ ਆਧਾਰਿਤ ਹੈ। ਇਹ ਇਨਸਾਨ ਦੀਆਂ ਕਮਜ਼ੋਰੀਆਂ, ਇੱਛਾਵਾਂ ਅਤੇ ਡਰਾਂ ਨੂੰ ਸਮਝ ਕੇ ਉਹਨਾਂ ਨੂੰ ਮੈਨੀਪੁਲੇਟ ਕਰਕੇ ਅਜਿਹੀ ਦਿਸ਼ਾ 'ਚ ਲਿਜਾਣ ਦੀ ਕਲਾ ਹੈ ਜਿਸ 'ਚ ਉਹ ਖੁਦ ਵੀ ਮਹਿਸੂਸ ਨਹੀਂ ਕਰਦੇ ਕਿ ਉਹਨਾਂ ਨਾਲ ਕੀ ਹੋ ਰਿਹਾ ਹੈ। ਇਹ ਉਹਨਾਂ ਮਾਨਸਿਕ ਤਕਨੀਕਾਂ ਦੀ ਪੂਰੀ ਪੜਚੋਲ ਹੈ ਜੋ ਅਕਸਰ ਨਾਰਸਿਸਿਸਟ, ਸਾਈਕੋਪੈਥ ਅਤੇ ਮਾਸਟਰ ਮੈਨੀਪੁਲੇਟਰ ਵਰਗੇ ਲੋਕ ਵਰਤਦੇ ਹਨ। ਅਸੀਂ ਰੋਜ਼ਾਨਾ ਜੀਵਨ ਵਿੱਚ ਅਕਸਰ ਅਜਿਹੇ ਲੋਕਾਂ ਦੇ ਸੰਪਰਕ 'ਚ ਆਉਂਦੇ ਹਾਂ ਜੋ ਸਾਡੇ ਭਾਵਨਾਵਾਂ ਨਾਲ ਖੇਡਦੇ ਹਨ, ਸਾਨੂੰ ਗਿਲਟ ਟ੍ਰਿਪ 'ਚ ਪਾ ਦਿੰਦੇ ਹਨ ਜਾਂ ਸਾਡੇ ਡਰਾਂ ਦਾ ਫਾਇਦਾ ਚੁੱਕ ਕੇ ਸਾਨੂੰ ਆਪਣੇ ਅਨੁਸਾਰ ਚਲਾਉਣ ਦੀ ਕੋਸ਼ਿਸ਼ ਕਰਦੇ ਹਨ। ਕਈ ਵਾਰ ਸਾਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਸਾਡੇ ਫੈਸਲੇ, ਸਾਡੀ ਸੋਚ ਅਤੇ ਇੱਥੋਂ ਤੱਕ ਕਿ ਸਾਡੇ ਭਾਵਨਾ ਵੀ ਚੁੱਪਚਾਪ ਕੰਟਰੋਲ ਹੋ ਰਹੀਆਂ ਹਨ। ਪਰ ਜਦੋਂ ਅਸੀਂ Dark Psychology ਨੂੰ ਸਮਝਣਾ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਅਸਲੀਅਤ ਸਮਝ ਆਉਂਦੀ ਹੈ ਕਿ ਕਿਵੇਂ ਕੁਝ ਲੋਕ ਸਾਡੀਆਂ ਭਾਵਨਾਵਾਂ, ਸੋਚ ਅਤੇ ਧਾਰਨਾਵਾਂ ਨੂੰ ਮੈਨੀਪੁਲੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। Dark Psychology ਨੂੰ ਸਮਝਣ ਦਾ ਸਭ ਤੋਂ ਪਹਿਲਾ ਅਤੇ ਸਭ ਤੋਂ ਜ਼ਰੂਰੀ ਕਦਮ ਇਹ ਹੈ ਕਿ ਅਸੀਂ ਜਾਣੀਏ ਕਿ ਇਨਸਾਨ ਦਾ ਦਿਮਾਗ ਅਸਲ ਵਿੱਚ ਕਿਵੇਂ ਕੰਮ ਕਰਦਾ ਹੈ। ਸਾਡੇ ਮਨੋਵਿਗਿਆਨਕ ਪੈਟਰਨ, ਡਰ, ਚਾਵਾਂ ਅਤੇ ਅਣਸੁਰੱਖਿਅਤਤਾ ਹੀ ਸਾਨੂੰ ਕਮਜ਼ੋਰ ਬਣਾਉਂਦੀਆਂ ਹਨ। ਜਦੋਂ ਕੋਈ ਸਾਨੂੰ ਅਪਰੂਵਲ ਦਿੰਦਾ ਹੈ ਤਾਂ ਅਸੀਂ ਆਪਣੇ ਆਪ ਨੂੰ ਜ਼ਿਆਦਾ ਸੁਰੱਖਿਅਤ ਅਤੇ ਮੰਨਿਆ ਹੋਇਆ ਮਹਿਸੂਸ ਕਰਦੇ ਹਾਂ ਅਤੇ ਇੱਥੇ ਤੋਂ ਹੀ ਮੈਨੀਪੁਲੇਸ਼ਨ ਦੀ ਖੇਡ ਸ਼ੁਰੂ ਹੁੰਦੀ ਹੈ। ਜਦੋਂ ਕੋਈ ਸਾਨੂੰ ਖੁਸ਼ੀ ਦਿੰਦਾ ਹੈ ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ ਤੇ ਜਦੋਂ ਕੋਈ ਸਾਨੂੰ ਇਗਨੋਰ ਕਰਦਾ ਹੈ ਤਾਂ ਅਸੀਂ ਬੇਚੈਨ ਹੋ ਜਾਂਦੇ ਹਾਂ। ਜਦੋਂ ਕੋਈ ਸਾਡੇ ਡਰ ਨੂੰ ਟ੍ਰਿਗਰ ਕਰਦਾ ਹੈ ਤਾਂ ਅਸੀਂ ਘਬਰਾ ਜਾਂਦੇ ਹਾਂ ਤੇ ਜਦੋਂ ਕੋਈ ਸਾਨੂੰ ਵੈਲੀਡੇਸ਼ਨ ਦਿੰਦਾ ਹੈ ਤਾਂ ਅਸੀਂ ਉਸ ਵੱਲ ਆਕਰਸ਼ਿਤ ਹੋਣ ਲੱਗ ਪੈਂਦੇ ਹਾਂ। ਇਹੀ ਮਨੋਵਿਗਿਆਨ ਹੈ ਤੇ ਇਹੀ ਉਹ ਆਧਾਰ ਹੈ ਜਿਸ ਤੇ Dark Psychology ਕੰਮ ਕਰਦੀ ਹੈ। ਸੋਚੋ, ਜਦੋਂ ਕੋਈ ਮੈਨੀਪੁਲੇਟਰ ਤੁਹਾਨੂੰ ਇਹ ਮਹਿਸੂਸ ਕਰਾਂਦਾ ਹੈ ਕਿ ਤੁਸੀਂ ਗਲਤ ਹੋ ਤੇ ਉਹ ਸਹੀ, ਤਾਂ ਕੀ ਇਹ ਸਿਰਫ ਇੱਕ ਬਹਿਸ ਹੁੰਦੀ ਹੈ?
ਜਦੋਂ ਕੋਈ ਤੁਹਾਨੂੰ ਇਹ ਕਹਿ ਕੇ ਕੰਟਰੋਲ ਕਰਦਾ ਹੈ ਕਿ ਤੁਸੀਂ ਉਸ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ, ਤਾਂ ਕੀ ਇਹ ਸਿਰਫ ਇੱਕ ਇਮੋਸ਼ਨਲ ਬੇਨਤੀ ਹੁੰਦੀ ਹੈ? ਜਦੋਂ ਕੋਈ ਤੁਹਾਨੂੰ ਡਰ ਆਧਾਰਿਤ ਫੈਸਲੇ ਲੈਣ ਲਈ ਮਜਬੂਰ ਕਰਦਾ ਹੈ, ਤਾਂ ਕੀ ਇਹ ਸਿਰਫ ਇੱਕ ਚੇਤਾਵਨੀ ਹੁੰਦੀ ਹੈ? ਨਹੀਂ, ਇਹ ਸਾਰੇ Dark Psychology ਦੇ ਟੈਕਟਿਕ ਹਨ ਜਿਨ੍ਹਾਂ ਰਾਹੀਂ ਲੋਕ ਦੂਜਿਆਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਨ। Manipulation, deception, gaslighting, guilt tripping ਤੇ ਇਮੋਸ਼ਨਲ ਐਕਸਪਲੋਇਟੇਸ਼ਨ, ਇਹ ਸਭ ਤੋਂ ਖਤਰਨਾਕ ਹਥਿਆਰ ਹਨ। ਇਹ ਸਾਰੀਆਂ ਤਕਨੀਕਾਂ ਦੂਜੇ ਬੰਦੇ ਦੀ ਸੋਚ ਤੇ ਭਾਵਨਾਵਾਂ ਨੂੰ ਚੁੱਪਚਾਪ ਕੰਟਰੋਲ ਕਰਨ ਤੇ ਧਿਆਨ ਕੇਂਦਰਿਤ ਕਰਦੀਆਂ ਹਨ। ਜਦੋਂ ਕੋਈ ਤੁਹਾਨੂੰ ਗਿਲਟ ਟ੍ਰਿਪ ਕਰਦਾ ਹੈ ਤੇ ਇਹ ਮਹਿਸੂਸ ਕਰਾਂਦਾ ਹੈ ਕਿ ਤੁਸੀਂ ਖਰਾਬ ਇਨਸਾਨ ਹੋ, ਸਿਰਫ ਇਸ ਲਈ ਕਿ ਤੁਸੀਂ ਉਹਦੀ ਗੱਲ ਮੰਨ ਲਵੋ, ਇਹ Dark Psychology ਦਾ ਇੱਕ ਕਲਾਸਿਕ ਉਦਾਹਰਣ ਹੈ। ਜਦੋਂ ਕੋਈ ਤੁਹਾਡੀ ਸੋਚ ਨੂੰ ਮੈਨੀਪੁਲੇਟ ਕਰਕੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਤੁਹਾਡੀ ਹੀ ਸੋਚ ਗਲਤ ਹੈ, ਇਹ ਗੈਸਲਾਈਟਿੰਗ ਹੁੰਦੀ ਹੈ। ਜਦੋਂ ਕੋਈ ਤੁਹਾਨੂੰ ਆਪਣੇ ਪ੍ਰਭਾਵ 'ਚ ਲਿਆਉਣ ਲਈ ਧੋਖੇ ਦਾ ਸਹਾਰਾ ਲੈਂਦਾ ਹੈ, ਤਾਂ ਇਹ ਵੀ Dark Psychology ਦਾ ਹਿੱਸਾ ਹੁੰਦਾ ਹੈ। Dark Psychology ਦਾ ਇੱਕ ਹੋਰ ਪੱਖ ਪਰਸੁਏਜ਼ਨ ਵਰਸੇਜ਼ ਮੈਨੀਪੁਲੇਸ਼ਨ ਹੈ। ਬਹੁਤ ਲੋਕ ਪਰਸੁਏਜ਼ਨ ਤੇ ਮੈਨੀਪੁਲੇਸ਼ਨ ਨੂੰ ਇੱਕੋ ਜਿਹਾ ਸਮਝਦੇ ਹਨ, ਪਰ ਦੋਹਾਂ ਵਿੱਚ ਇੱਕ ਬਹੁਤ ਨਾਜ਼ੁਕ ਫਰਕ ਹੈ। ਪਰਸੁਏਜ਼ਨ ਇੱਕ ਐਥੀਕਲ ਕਲਾ ਹੁੰਦੀ ਹੈ, ਜਿਸ ਵਿੱਚ ਬਿਨਾਂ ਦਬਾਅ, ਲਾਜ਼ਿਕ ਤੇ ਭਾਵਨਾਵਾਂ ਦੇ ਸੰਤੁਲਨ ਨਾਲ ਦੂਜੇ ਨੂੰ ਮਨਾਇਆ ਜਾਂਦਾ ਹੈ, ਪਰ ਮੈਨੀਪੁਲੇਸ਼ਨ ਇੱਕ ਅਨਐਥੀਕਲ ਤਰੀਕਾ ਹੁੰਦਾ ਹੈ ਜੋ ਦੂਜਿਆਂ ਦੀ ਮਰਜ਼ੀ ਤੇ ਸੋਚ ਨੂੰ ਛੁਪ ਕੇ ਕੰਟਰੋਲ ਕਰਨ ਲਈ ਵਰਤਿਆ ਜਾਂਦਾ ਹੈ, ਜਿਸ ਵਿੱਚ ਸਾਹਮਣੇ ਵਾਲੇ ਦੀਆਂ ਭਾਵਨਾਵਾਂ ਨਾਲ ਖੇਡ ਕੇ ਉਸ ਨੂੰ ਆਪਣੀ ਮਰਜ਼ੀ ਅਨੁਸਾਰ ਕੰਟਰੋਲ ਕੀਤਾ ਜਾਂਦਾ ਹੈ। Dark Psychology ਦਾ ਸਹੀ ਅਧਿਐਨ ਕਰਨ ਤੇ ਸਾਨੂੰ ਇਹ ਸਮਝ ਆਉਂਦੀ ਹੈ ਕਿ ਲੋਕ ਕਿਵੇਂ ਸੋਚਦੇ ਹਨ, ਕਿਵੇਂ ਰਿਐਕਟ ਕਰਦੇ ਹਨ ਤੇ ਕਿਹੜੀਆਂ ਹਾਲਤਾਂ 'ਚ ਸਭ ਤੋਂ ਵੱਧ ਵਲਨਰੇਬਲ ਹੋ ਜਾਂਦੇ ਹਨ। ਇਹ ਗਿਆਨ ਪ੍ਰਾਪਤ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਇਸ ਦਾ ਗਲਤ ਵਰਤੋਂ ਕਰੀਏ, ਬਲਕਿ ਇਹ ਸਾਡੀ ਸੈਲਫ ਡਿਫੈਂਸ ਵਿੱਚ ਸਾਡੀ ਮਦਦ ਕਰ ਸਕਦਾ ਹੈ। ਜਦੋਂ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਕੋਈ ਸਾਡੀਆਂ ਭਾਵਨਾਵਾਂ ਨਾਲ ਖੇਡ ਰਿਹਾ ਹੈ, ਤਾਂ ਅਸੀਂ ਸੁਚੇਤ ਹੋ ਜਾਂਦੇ ਹਾਂ ਅਤੇ ਉਸ ਜਾਲ ਵਿੱਚ ਫਸਣ ਤੋਂ ਬਚ ਸਕਦੇ ਹਾਂ। ਇਸ ਅਧਿਆਇ ਦਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕਦੇ ਨਾ ਕਦੇ Dark Psychology ਦੀ ਕਿਸੇ ਨਾ ਕਿਸੇ ਤਕਨੀਕ ਦਾ ਸ਼ਿਕਾਰ ਹੋ ਚੁੱਕੇ ਹੋ? ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਹਾਡੇ ਫੈਸਲੇ ਤੁਹਾਡੇ ਆਪਣੇ ਨਹੀਂ ਸਨ, ਸਗੋਂ ਕਿਸੇ ਹੋਰ ਨੇ ਚੁੱਪਚਾਪ ਤੁਹਾਨੂੰ ਉਹ ਲੈਣ ਲਈ ਮਜਬੂਰ ਕਰ ਦਿੱਤਾ? ਕੀ ਤੁਸੀਂ ਕਦੇ ਐਸੇ ਟਾਕਸਿਕ ਰਿਸ਼ਤਿਆਂ ਵਿੱਚ ਰਹੇ ਹੋ ਜਿੱਥੇ ਤੁਹਾਨੂੰ ਗੈਸਲਾਈਟਿੰਗ ਜਾਂ ਗਿਲਟ ਟ੍ਰਿਪਿੰਗ ਦਾ ਸ਼ਿਕਾਰ ਬਣਾਇਆ ਗਿਆ ਹੋਵੇ? Dark Psychology ਨੂੰ ਸਮਝਣਾ ਇੱਕ ਤਰੀਕਾ ਹੈ ਆਪਣੇ ਮਨ ਨੂੰ ਮਜ਼ਬੂਤ ਬਣਾਉਣ ਦਾ। ਇਹ ਸਿਰਫ ਮੈਨੀਪੁਲੇਸ਼ਨ ਨੂੰ ਸਮਝਣ ਦਾ ਵਿਗਿਆਨ ਨਹੀਂ, ਬਲਕਿ ਇੱਕ ਮੈਂਟਲ ਆਰਮਰ ਹੈ ਜੋ ਤੁਹਾਨੂੰ ਉਹਨਾਂ ਲੋਕਾਂ ਤੋਂ ਬਚਾ ਸਕਦਾ ਹੈ ਜੋ ਤੁਹਾਡੀਆਂ ਭਾਵਨਾਵਾਂ ਨਾਲ ਖੇਡਣਾ ਚਾਹੁੰਦੇ ਹਨ। ਜਦੋਂ ਤੁਸੀਂ Dark Psychology ਦੇ ਪੈਟਰਨਸ ਨੂੰ ਪਛਾਣਨਾ ਸਿੱਖ ਲੈਂਦੇ ਹੋ, ਤਾਂ ਤੁਸੀਂ ਕਿਸੇ ਦੇ ਵੀ ਮਾਨਸਿਕ ਖੇਡਾਂ ਵਿੱਚ ਫਸਣ ਤੋਂ ਬਚ ਸਕਦੇ ਹੋ, ਆਪਣੀ ਮਾਨਸਿਕ ਤਾਕਤ ਵਧਾ ਸਕਦੇ ਹੋ ਅਤੇ ਆਪਣੇ ਫੈਸਲੇ ਹੋਰ ਜਾਗਰੂਕ ਤਰੀਕੇ ਨਾਲ ਲੈ ਸਕਦੇ ਹੋ। ਹੁਣ ਇਹ ਤੁਹਾਡੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਹੋਰਾਂ ਦੇ ਹੱਥਾਂ ਦੀ ਪਪੇਟ ਬਣ ਕੇ ਰਹਿਣਾ ਚਾਹੁੰਦੇ ਹੋ ਜਾਂ ਆਪਣੇ ਦਿਮਾਗ ਦੀ ਤਾਕਤ ਨੂੰ ਪਛਾਣ ਕੇ ਆਪਣੇ ਲਈ ਇੱਕ ਮਜ਼ਬੂਤ ਮੈਂਟਲ ਸ਼ੀਲਡ ਤਿਆਰ ਕਰਨੀ ਚਾਹੁੰਦੇ ਹੋ।
ਕੁਝ ਲੋਕ ਕਿਵੇਂ ਬਿਨਾਂ ਕਿਸੇ ਜ਼ਬਰਦਸਤੀ ਜਾਂ ਵੱਡੇ ਤਰਕ ਦੇ ਸਿਰਫ ਸ਼ਬਦਾਂ ਅਤੇ ਹਾਵ-ਭਾਵਾਂ ਰਾਹੀਂ ਦੂਜੇ ਦੀ ਸੋਚ ਅਤੇ ਫੈਸਲਿਆਂ ਨੂੰ ਆਪਣੇ ਹੱਕ 'ਚ ਮੋੜ ਲੈਂਦੇ ਹਨ, ਇਹ ਸਿਰਫ ਇੱਕ ਕਲਾ ਦਾ ਨਤੀਜਾ ਹੁੰਦਾ ਹੈ। ਮੈਨੀਪੂਲੇਸ਼ਨ ਸਿਰਫ ਇੱਕ ਮਾਨਸਿਕ ਤਕਨੀਕ ਨਹੀਂ ਹੈ, ਬਲਕਿ ਇਹ ਇੱਕ ਖੇਡ ਹੈ ਜੋ ਇਨਸਾਨਾਂ ਦੀਆਂ ਭਾਵਨਾਵਾਂ, ਡਰ, ਇੱਛਾਵਾਂ ਅਤੇ ਅਸੁਰੱਖਿਆ ਨਾਲ ਖੇਡੀ ਜਾਂਦੀ ਹੈ। ਇੱਕ ਕੁਸ਼ਲ ਮੈਨੀਪੂਲੇਟਰ ਉਹ ਹੁੰਦਾ ਹੈ ਜੋ ਸਾਹਮਣੇ ਵਾਲੇ ਦੇ ਸਬਕਾਂਸ਼ੀਅਸ ਮਾਈਂਡ ਤੱਕ ਪਹੁੰਚ ਕੇ ਉਸ ਨੂੰ ਇਹ ਮਹਿਸੂਸ ਕਰਵਾਉਂਦਾ ਹੈ ਕਿ ਉਹ ਖੁਦ ਹੀ ਉਸ ਫੈਸਲੇ ਤੱਕ ਪਹੁੰਚਿਆ ਹੈ, ਹਾਲਾਂਕਿ ਅਸਲ ਵਿੱਚ ਹਰ ਕਦਮ ਉਸ ਦੀ ਯੋਜਨਾ ਦੇ ਮੁਤਾਬਕ ਚੁੱਕਿਆ ਜਾਂਦਾ ਹੈ। ਸੋਚੋ, ਜਦੋਂ ਕੋਈ ਤੁਹਾਨੂੰ ਕਹਿੰਦਾ ਹੈ, "ਜੇ ਤੂੰ ਮੈਨੂੰ ਪਿਆਰ ਕਰਦਾ ਹੈ ਤਾਂ ਤੂੰ ਇਹ ਕਰੇਂਗਾ," ਤਾਂ ਕੀ ਇਹ ਪਿਆਰ ਦੀ ਮੰਗ ਹੈ ਜਾਂ ਇੱਕ ਚਾਲਾਕੀ ਨਾਲ ਬਣਾਈ ਗਈ ਮਾਨਸਿਕ ਚਾਲ? ਜਦੋਂ ਕੋਈ ਤੁਹਾਨੂੰ ਗਿਲਟ ਮਹਿਸੂਸ ਕਰਵਾਉਂਦਾ ਹੈ ਕਿ ਤੁਸੀਂ ਉਹਨਾਂ ਦੀ ਮਦਦ ਨਹੀਂ ਕੀਤੀ, ਭਾਵੇਂ ਤੁਹਾਡੇ ਕੋਲ ਸਹੀ ਕਾਰਨ ਹੋਵੇ, ਤਾਂ ਇਹ ਸਿਰਫ ਇੱਕ ਸਿੱਧਾ ਅਰਜ਼ੀ ਸੀ ਜਾਂ ਇੱਕ ਮਾਨਸਿਕ ਜਾਲ? ਜਦੋਂ ਕੋਈ ਆਪਣੇ ਸ਼ਬਦਾਂ ਰਾਹੀਂ ਤੁਹਾਨੂੰ ਇਹ ਭਰੋਸਾ ਦਿਲਾਉਂਦਾ ਹੈ ਕਿ ਤੁਹਾਡੀ ਸੋਚ ਗਲਤ ਹੈ ਅਤੇ ਉਹ ਸਹੀ ਹਨ, ਤਾਂ ਕੀ ਇਹ ਸਿਰਫ ਇੱਕ ਬਸ ਸੀ ਜਾਂ ਦਿਮਾਗ ਨਾਲ ਖੇਡਿਆ ਗਿਆ ਇੱਕ ਸਫਲ ਹਮਲਾ? ਮੈਨੀਪੂਲੇਸ਼ਨ ਦੀ ਜੜ੍ਹਾਂ ਸਾਡੀਆਂ ਭਾਵਨਾਵਾਂ ਵਿੱਚ ਗਹਿਰਾਈ ਨਾਲ ਦਬੀਆਂ ਹੁੰਦੀਆਂ ਹਨ। ਇਨਸਾਨ ਇੱਕ ਭਾਵਨਾਤਮਕ ਜੀਵ ਹੈ। ਅਸੀਂ ਸਾਰੇ ਪਿਆਰ, ਇੱਜ਼ਤ, ਸੁਰੱਖਿਆ ਅਤੇ ਸਵੀਕਾਰ ਦਾ ਚਾਹਵਾਨ ਹੁੰਦੇ ਹਾਂ ਅਤੇ ਜਦੋਂ ਕੋਈ ਇਹਨਾਂ ਭਾਵਨਾਵਾਂ ਨੂੰ ਆਪਣੇ ਕੰਟਰੋਲ ਵਿੱਚ ਲੈ ਲੈਂਦਾ ਹੈ, ਤਾਂ ਉਹ ਸਾਨੂੰ ਆਪਣੇ ਅਨੁਸਾਰ ਮੋੜ ਸਕਦਾ ਹੈ। ਇਹ ਕਲਾ ਇੰਨੀ ਸੂਖਮ ਹੁੰਦੀ ਹੈ ਕਿ ਅਕਸਰ ਸਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੁੰਦਾ ਕਿ ਅਸੀਂ ਮੈਨੀਪੂਲੇਟਡ ਹੋ ਰਹੇ ਹਾਂ। ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਫੈਸਲੇ ਖੁਦ ਲੈ ਰਹੇ ਹਾਂ, ਪਰ ਅਸਲ ਵਿੱਚ ਹਰ ਫੈਸਲਾ ਸਾਨੂੰ ਇੱਕ ਖਾਸ ਦਿਸ਼ਾ ਵਿੱਚ ਧੱਕਣ ਲਈ ਧਿਆਨ ਨਾਲ ਯੋਜਨਾ ਬਣਾਈ ਜਾਂਦੀ ਹੈ। ਇੱਕ ਕੁਸ਼ਲ ਮੈਨੀਪੂਲੇਟਰ ਇਹ ਜਾਣਦਾ ਹੈ ਕਿ ਕਿਸ ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਕੀ ਹੈ। ਕੁਝ ਲੋਕਾਂ ਨੂੰ ਵੈਲੀਡੇਸ਼ਨ ਦੀ ਲੋੜ ਹੁੰਦੀ ਹੈ, ਕੁਝ ਨੂੰ ਡਰਾਉਣ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ, ਕੁਝ ਨੂੰ ਗਿਲਟ ਵਿੱਚ ਡੁਬੋ ਕੇ ਮੈਨੀਪੂਲੇਟ ਕੀਤਾ ਜਾ ਸਕਦਾ ਹੈ ਅਤੇ ਕੁਝ ਨੂੰ ਐਸੀ ਹਾਲਤਾਂ ਵਿੱਚ ਫਸਾ ਕੇ ਮੈਨੀਪੂਲੇਟ ਕੀਤਾ ਜਾ ਸਕਦਾ ਹੈ ਜਿੱਥੇ ਉਹਨਾਂ ਕੋਲ ਕੋਈ ਹੋਰ ਰਾਹ ਨਹੀਂ ਰਹਿ ਜਾਂਦਾ। ਇਹ ਸਾਰੇ ਇੱਕ ਮਾਨਸਿਕ ਖੇਡ ਦੇ ਹਿੱਸਾ ਹਨ ਜਿੱਥੇ ਕੋਈ ਵੀ ਹਾਰ ਮੰਨਦਾ ਨਹੀਂ ਦਿਖਦਾ, ਪਰ ਅਸਲ ਵਿੱਚ ਇੱਕ ਵਿਅਕਤੀ ਹਮੇਸ਼ਾ ਮਾਨਸਿਕ ਤੌਰ ਤੇ ਹਾਰ ਚੁੱਕਾ ਹੁੰਦਾ ਹੈ। ਤੁਸੀਂ ਸ਼ਾਇਦ ਰਿਸ਼ਤਿਆਂ ਵਿੱਚ, ਦੋਸਤੀ ਵਿੱਚ, ਦਫ਼ਤਰ ਦੀ ਪਾਲੀਟਿਕਸ ਵਿੱਚ ਜਾਂ ਆਪਣੇ ਨਿੱਜੀ ਜੀਵਨ ਵਿੱਚ ਐਸੇ ਕਈ ਉਦਾਹਰਨਾਂ ਵੇਖੀਆਂ ਹੋਣਗੀਆਂ ਜਿੱਥੇ ਲੋਕ ਦੂਜਿਆਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਆਪਣਾ ਕੰਮ ਨਿਕਾਲ ਲੈਂਦੇ ਹਨ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਕਿਸੇ ਨੇ ਤੁਹਾਨੂੰ ਕੋਈ ਐਸਾ ਕੰਮ ਕਰਨ ਲਈ ਮਨਵਾਇਆ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ? ਕੀ ਤੁਹਾਨੂੰ ਕਦੇ ਗਿਲਟ ਟ੍ਰਿਪ ਵਿੱਚ ਪੈ ਕੇ ਕੋਈ ਐਸਾ ਕੰਮ ਕਰਵਾਇਆ ਗਿਆ ਜਿਸ ਨਾਲ ਤੁਹਾਨੂੰ ਬਾਅਦ ਵਿੱਚ ਇਹ ਮਹਿਸੂਸ ਹੋਇਆ ਕਿ ਤੁਸੀਂ ਆਪਣੇ ਨਾਲ ਅਨਿਆਂ ਕੀਤਾ? ਕੀ ਤੁਸੀਂ ਕਦੇ ਐਸੇ ਲੋਕਾਂ ਨਾਲ ਡੀਲ ਕੀਤੀ ਹੈ ਜੋ ਤੁਹਾਡੇ ਬਚਨ ਤੋੜ ਕੇ ਪੇਸ਼ ਕਰਦੇ ਹਨ ਤਾਂ ਜੋ ਤੁਸੀਂ ਹਮੇਸ਼ਾ ਖੁਦ ਨੂੰ ਦੋਸ਼ੀ ਮਹਿਸੂਸ ਕਰੋ? ਮੈਨੀਪੂਲੇਸ਼ਨ ਦੇ ਕਈ ਰੂਪ ਹੁੰਦੇ ਹਨ: gaslighting, silent treatment, guilt tripping, passive aggressive ਅਤੇ ਸਥਲ ਮਾਈਂਡ ਗੇਮਸ। ਇਹ ਸਾਰੀਆਂ ਤਕਨੀਕਾਂ ਇੱਕ ਹੀ ਉਦੇਸ਼ ਲਈ ਬਣੀਆਂ ਹੋਈਆਂ ਹਨ: ਦੂਜੇ ਵਿਅਕਤੀ ਦੇ ਵਿਚਾਰਾਂ ਅਤੇ ਫੈਸਲਿਆਂ ਨੂੰ ਕੰਟਰੋਲ ਕਰਨਾ। ਜਦੋਂ ਕੋਈ ਤੁਹਾਨੂੰ ਇਹ ਮਹਿਸੂਸ ਕਰਵਾਉਂਦਾ ਹੈ ਕਿ ਤੁਹਾਡੀ ਖੁਦ ਦੀ ਸੋਚ ਗਲਤ ਹੈ ਅਤੇ ਤੁਹਾਨੂੰ ਹਰ ਹਾਲਤ ਵਿੱਚ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ, ਤਾਂ ਇਹ ਗੈਸ ਲਾਈਟਿੰਗ ਕਹਿਲਾਉਂਦਾ ਹੈ।
ਜਦੋਂ ਕੋਈ ਤੁਹਾਨੂੰ ਸਾਇਲੈਂਟ ਟਰੀਟਮੈਂਟ ਦਿੰਦਾ ਹੈ ਤਾਂ ਜੋ ਤੁਸੀਂ ਉਹਨਾਂ ਦੀ ਮਰਜ਼ੀ ਅਨੁਸਾਰ ਚੀਜ਼ਾਂ ਕਰੋ, ਤਾਂ ਇਹ ਵੀ ਮੈਨੀਪੂਲੇਸ਼ਨ ਦਾ ਇੱਕ ਰੂਪ ਹੁੰਦਾ ਹੈ। ਜਦੋਂ ਕੋਈ ਗਿਲਟ ਟ੍ਰਿਪਿੰਗ ਕਰਦਾ ਹੈ, ਤਾਂ ਉਹ ਤੁਹਾਡੇ ਕੌਨਸ਼ੀਅਸ ਨੂੰ ਇਸ ਤਰ੍ਹਾਂ ਹਿੱਟ ਕਰਦਾ ਹੈ ਕਿ ਤੁਸੀਂ ਖੁਦ ਨੂੰ ਬੁਰਾ ਮਹਿਸੂਸ ਕਰਨ ਲੱਗਦੇ ਹੋ ਅਤੇ ਉਹਨਾਂ ਦੀ ਗੱਲ ਮੰਨਣ ਤੇ ਮਜਬੂਰ ਹੋ ਜਾਂਦੇ ਹੋ। ਪਰ ਕੀ ਮੈਨੀਪੂਲੇਸ਼ਨ ਹਮੇਸ਼ਾ ਬੁਰਾ ਹੁੰਦਾ ਹੈ? ਇਸ ਦਾ ਜਵਾਬ ਥੋੜਾ ਆਸਾਨ ਨਹੀਂ ਹੈ। ਕਈ ਵਾਰੀ ਮੈਨੀਪੂਲੇਸ਼ਨ ਇੱਕ ਆਤਮ ਰੱਖਿਆ ਦਾ ਸਾਧਨ ਵੀ ਹੋ ਸਕਦਾ ਹੈ। ਜਦੋਂ ਕੋਈ ਤੁਹਾਨੂੰ ਜ਼ਬਰਦਸਤੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਤਾਂ ਕਦੇ-ਕਦੇ ਸਥਲ ਮੈਨੀਪੂਲੇਸ਼ਨ ਹੀ ਉਹ ਤਰੀਕਾ ਹੁੰਦਾ ਹੈ ਜਿਵੇਂ ਤੁਸੀਂ ਖੁਦ ਨੂੰ ਬਚਾ ਸਕਦੇ ਹੋ। ਜਦੋਂ ਕਿਸੇ ਟੌਕਸਿਕ ਵਿਅਕਤੀ ਨਾਲ ਨਿਪਟਣਾ ਹੋਵੇ ਜਾਂ ਕਿਸੇ ਨਾਰਸਿਸਟ ਨੂੰ ਉਹਨਾਂ ਦੀ ਹੀ ਭਾਸ਼ਾ ਵਿੱਚ ਜਵਾਬ ਦੇਣਾ ਹੋਵੇ, ਤਾਂ ਇਹ ਇੱਕ ਡਿਫੈਂਸਿਵ ਵੈਪਨ ਬਣ ਸਕਦਾ ਹੈ। ਪਰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਮੈਨੀਪੂਲੇਟਡ ਹੋਣ ਤੋਂ ਬਚਣ ਲਈ ਮੈਨੀਪੂਲੇਸ਼ਨ ਨੂੰ ਸਮਝਣਾ ਪਵੇਗਾ। ਜੇ ਤੁਸੀਂ ਇਹ ਪਛਾਣ ਲਓਗੇ ਕਿ ਕੋਈ ਤੁਹਾਡੇ ਨਾਲ ਖੇਡ ਰਿਹਾ ਹੈ, ਤਾਂ ਤੁਸੀਂ ਖੁਦ ਨੂੰ ਇਸ ਖੇਡ ਤੋਂ ਬਾਹਰ ਕੱਢ ਸਕਦੇ ਹੋ। ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਕਿਸੇ ਦਾ ਗੁੱਸਾ, ਕੋਈ ਇਮੋਸ਼ਨਲ ਡਰਿਵਨ ਆਰਗੂਮੈਂਟ ਜਾਂ ਗਿਲਟ ਟ੍ਰਿਪਿੰਗ ਹਮੇਸ਼ਾ ਜੈਨੂਇਨ ਨਹੀਂ ਹੁੰਦੀ। ਆਪਣੀ ਜ਼ਿੰਦਗੀ ਦੀ ਡੋਰ ਕਿਸੇ ਹੋਰ ਦੇ ਹੱਥ ਨਾ ਦੇਵੋ, ਨਹੀਂ ਤਾਂ ਉਹ ਤੁਹਾਡੇ ਜਜ਼ਬਾਤਾਂ ਨਾਲ ਖਿਡਾਰੀ ਬਣ ਜਾਣਗੇ। ਕਈ ਵਾਰੀ ਇਹ ਸਿਰਫ ਤਕਨੀਕਾਂ ਹੁੰਦੀਆਂ ਹਨ ਤਾਂ ਜੋ ਤੁਸੀਂ ਉਹਨਾਂ ਦੀ ਮਰਜ਼ੀ ਅਨੁਸਾਰ ਚੱਲੋ, ਜਿਸ ਨਾਲ ਲੋਕ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਹੋ ਜਾਂਦੇ ਹਨ। ਇਹ ਕੋਈ ਜਾਦੂ ਨਹੀਂ ਹੈ, ਬਲਕਿ ਇਹ ਹੈ ਪਰਸੂਏਸ਼ਨ, ਜਿਹਨੂੰ ਮਨਾਉਣ ਦੀ ਕਲਾ ਕਿਹਾ ਜਾਂਦਾ ਹੈ। ਪਰਸੂਏਸ਼ਨ ਇੱਕ ਐਸੀ ਅਦ੍ਰਿਸ਼ੀ ਤਾਕਤ ਹੈ ਜੋ ਇਨਸਾਨ ਦੇ ਦਿਮਾਗ ਵਿੱਚ ਧੀਰੇ-ਧੀਰੇ ਅਸਰ ਪਾਉਂਦੀ ਹੈ। ਇਹ ਕੋਈ ਜ਼ਬਰਦਸਤੀ ਜਾਂ ਮੈਨੀਪੂਲੇਸ਼ਨ ਨਹੀਂ ਹੁੰਦੀ, ਬਲਕਿ ਇਹ ਇੱਕ ਸਥਲ ਪ੍ਰਭਾਵ ਹੁੰਦਾ ਹੈ ਜਿਸ ਵਿੱਚ ਸਾਹਮਣੇ ਵਾਲੇ ਨੂੰ ਇਹ ਮਹਿਸੂਸ ਕਰਾਏ ਬਿਨਾਂ ਕਿ ਉਸ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ, ਉਸ ਨੂੰ ਆਪਣੀ ਮਰਜ਼ੀ ਨਾਲ ਤੁਹਾਡੇ ਵਿਚਾਰਾਂ ਵੱਲ ਆਕਰਸ਼ਿਤ ਕੀਤਾ ਜਾਂਦਾ ਹੈ। ਇੱਕ ਕੁਸ਼ਲ ਪਵੇਟਰ ਉਹ ਨਹੀਂ ਹੁੰਦਾ ਜੋ ਜ਼ਬਰਦਸਤੀ ਕਰਦਾ ਹੈ, ਬਲਕਿ ਉਹ ਹੁੰਦਾ ਹੈ ਜੋ ਦੂਜਿਆਂ ਦੇ ਵਿਚਾਰਾਂ, ਇੱਛਾਵਾਂ ਅਤੇ ਭਾਵਨਾਵਾਂ ਨੂੰ ਸਮਝ ਕੇ ਉਹਨਾਂ ਨੂੰ ਆਪਣੇ ਪੱਖ ਵਿੱਚ ਮੋੜਨ ਵਿੱਚ ਮਹਾਰਤ ਰੱਖਦਾ ਹੈ। ਸੋਚੋ, ਜਦੋਂ ਕੋਈ ਸੇਲਸ ਪਰਸਨ ਤੁਹਾਨੂੰ ਉਹ ਪ੍ਰੋਡਕਟ ਵੇਚ ਦਿੰਦਾ ਹੈ ਜਿਸ ਨੂੰ ਖਰੀਦਣ ਦਾ ਤੁਹਾਡਾ ਕੋਈ ਮਨ ਨਹੀਂ ਸੀ, ਤਾਂ ਇਹ ਸਿਰਫ ਇੱਕ ਵਧੀਆ ਵਿਕਰੀ ਸੀ ਜਾਂ ਇੱਕ ਪ੍ਰਭਾਵੀ ਪਰਸੂਏਸ਼ਨ ਤਕਨੀਕ ਸੀ? ਜਦੋਂ ਕੋਈ ਨੇਤਾ ਆਪਣੇ ਸ਼ਬਦਾਂ ਦੇ ਜਾਦੂ ਨਾਲ ਹਜ਼ਾਰਾਂ ਲੋਕਾਂ ਨੂੰ ਆਪਣੀ ਗੱਲ ਮੰਨਣ ਲਈ ਤਿਆਰ ਕਰ ਲੈਂਦਾ ਹੈ, ਤਾਂ ਇਹ ਸਿਰਫ ਇੱਕ ਭਾਸ਼ਣ ਸੀ ਜਾਂ ਗਹਿਰੀ ਮਾਨਸਿਕ ਰਣਨੀਤੀ ਸੀ? ਜਦੋਂ ਕੋਈ ਦੋਸਤ, ਰਿਸ਼ਤੇਦਾਰ ਜਾਂ ਸਹਿਕਰਮੀ ਬਿਨਾਂ ਕਿਸੇ ਦਬਾਅ ਦੇ ਤੁਹਾਨੂੰ ਆਪਣੀ ਮਰਜ਼ੀ ਨਾਲ ਕੁਝ ਕਰਨ ਲਈ ਤਿਆਰ ਕਰ ਲੈਂਦਾ ਹੈ, ਤਾਂ ਇਹ ਸਿਰਫ ਇੱਕ ਸੰਯੋਗ ਸੀ ਜਾਂ ਪਰਸੂਏਸ਼ਨ ਦਾ ਪ੍ਰਭਾਵ? ਪਰਸੂਏਸ਼ਨ ਦੀ ਅਸਲੀ ਤਾਕਤ ਇਸ ਦੀ ਸਥਲਤਾ ਵਿੱਚ ਛੁਪੀ ਹੁੰਦੀ ਹੈ। ਇਹ ਕਿਸੇ ਨੂੰ ਮਜਬੂਰ ਕਰਨ ਦਾ ਤਰੀਕਾ ਨਹੀਂ ਹੈ, ਬਲਕਿ ਇਹ ਕਿਸੇ ਦੇ ਸੋਚਣ ਦੇ ਤਰੀਕੇ ਨੂੰ ਇਸ ਤਰ੍ਹਾਂ ਪ੍ਰਭਾਵਿਤ ਕਰਨ ਦੀ ਕਲਾ ਹੈ ਕਿ ਉਹ ਖੁਦ ਹੀ ਤੁਹਾਡੇ ਵਿਚਾਰਾਂ ਨਾਲ ਸਹਿਮਤ ਹੋ ਜਾਣ। ਇਸ ਲਈ ਸਭ ਤੋਂ ਸਫਲ ਲੋਕ, ਚਾਹੇ ਉਹ ਬਿਜ਼ਨਸ ਲੀਡਰ ਹੋਣ, ਸੇਲਸ ਐਕਸਪਰਟਸ ਹੋਣ ਜਾਂ ਮੋਟੀਵੇਸ਼ਨਲ ਸਪੀਕਰ ਹੋਣ, ਸਾਰੇ ਪਰਸੂਏਸ਼ਨ ਦੀ ਕਲਾ ਵਿੱਚ ਨਿਪੁੰਨ ਹੁੰਦੇ ਹਨ। ਇਨਸਾਨ ਇੱਕ ਭਾਵਨਾਤਮਕ ਪ੍ਰਾਣੀ ਹੈ ਅਤੇ ਉਸ ਦੀ ਹਰ ਫੈਸਲਾ ਕਰਨ ਦੀ ਪ੍ਰਕਿਰਿਆ ਵਿੱਚ ਭਾਵਨਾਵਾਂ ਦਾ ਵੱਡਾ ਹਿੱਸਾ ਹੁੰਦਾ ਹੈ। ਇੱਕ ਚੰਗਾ ਪਵੇਟਰ ਜਾਣਦਾ ਹੈ ਕਿ ਤਰਕ ਅਤੇ ਲੌਜਿਕ ਨਾਲੋਂ ਜ਼ਿਆਦਾ ਭਾਵਨਾਵਾਂ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਹਨ। ਇਹੀ ਕਾਰਨ ਹੈ ਕਿ ਮਹਾਨ ਪਬਲਿਕ ਸਪੀਕਰ ਜਦੋਂ ਵੀ ਕੋਈ ਗੱਲ ਕਰਦੇ ਹਨ, ਹੌਲੀ-ਹੌਲੀ ਕਾਬੂ ਕਰ ਰਿਹਾ ਹੈ, ਪਰ ਤੁਸੀਂ ਇਹ ਸਮਝ ਨਹੀਂ ਪਾ ਰਹੇ ਕਿ ਇਹ ਕਿਵੇਂ ਹੋ ਰਿਹਾ ਹੈ। ਜੇ ਤੁਸੀਂ ਧਿਆਨ ਦਿਓ ਤਾਂ ਪਵਰਵੇਸ਼ਨ ਦਾ ਸਭ ਤੋਂ ਵੱਧ ਉਪਯੋਗ ਸਾਡੇ ਰੋਜ਼ਾਨਾ ਜੀਵਨ ਵਿੱਚ ਹੁੰਦਾ ਹੈ। ਜਦੋਂ ਕੋਈ ਬੱਚਾ ਆਪਣੇ ਮਾਤਾ-ਪਿਤਾ ਤੋਂ ਮਹਿੰਗਾ ਖਿਡੌਣਾ ਲੈਣ ਲਈ ਜ਼ਿੱਦ ਕਰਦਾ ਹੈ ਅਤੇ ਵਾਰ-ਵਾਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਆਪਣੀ ਕੱਚੀ ਉਮਰ ਵਿੱਚ ਹੀ ਪਵਰਵੇਸ਼ਨ ਦਾ ਉਪਯੋਗ ਕਰ ਰਿਹਾ ਹੁੰਦਾ ਹੈ। ਜਦੋਂ ਕੋਈ ਬਾਸ ਆਪਣੇ ਕਰਮਚਾਰੀ ਨੂੰ ਓਵਰਟਾਈਮ ਕਰਨ ਲਈ ਤਿਆਰ ਕਰ ਲੈਂਦਾ ਹੈ ਬਿਨਾਂ ਕਿਸੇ ਅਧਿਕਾਰਿਕ ਆਰਡਰ ਦੇ, ਤਾਂ ਉਹ ਪਵਰਵੇਸ਼ਨ ਦਾ ਖੇਲ ਖੇਡ ਰਿਹਾ ਹੁੰਦਾ ਹੈ। ਜਦੋਂ ਕੋਈ ਪ੍ਰੇਮੀ ਜਾਂ ਪ੍ਰੇਮਿਕਾ ਆਪਣੇ ਭਾਗੀਦਾਰ ਨੂੰ ਕਿਸੇ ਖਾਸ ਫੈਸਲੇ ਲਈ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਵੀ ਇਸ ਕਲਾ ਦਾ ਉਪਯੋਗ ਕਰ ਰਿਹਾ ਹੁੰਦਾ ਹੈ। ਪਰ ਪਵਰਵੇਸ਼ਨ ਅਤੇ ਮੈਨੀਪੂਲੇਸ਼ਨ ਵਿੱਚ ਇੱਕ ਬਾਰੀਕ ਅੰਤਰ ਹੁੰਦਾ ਹੈ। ਮੈਨੀਪੂਲੇਸ਼ਨ ਵਿੱਚ ਸਾਹਮਣੇ ਵਾਲੇ ਦੀ ਭਾਵਨਾਵਾਂ ਨਾਲ ਖੇਲ ਕੇ ਉਸ ਨੂੰ ਮਜਬੂਰ ਕੀਤਾ ਜਾਂਦਾ ਹੈ, ਜਦੋਂ ਕਿ ਪਵਰਵੇਸ਼ਨ ਵਿੱਚ ਉਸ ਨੂੰ ਇੱਕ ਵਿਕਲਪਿਕ ਦ੍ਰਿਸ਼ਟੀਕੋਣ ਦਿਖਾ ਕੇ ਉਸ ਦੀ ਸੋਚ ਨੂੰ ਹੌਲੀ-ਹੌਲੀ ਗਾਈਡ ਕੀਤਾ ਜਾਂਦਾ ਹੈ। ਇੱਕ ਕੁਸ਼ਲ ਪਵਰਵੇਟਰ ਕਦੇ ਵੀ ਗਿਲਟ ਟ੍ਰਿਪ ਜਾਂ ਡਰ ਦੀ ਤਕਨੀਕ ਦਾ ਸਹਾਰਾ ਨਹੀਂ ਲੈਂਦਾ। ਉਹ ਇਹ ਸਮਝਦਾ ਹੈ ਕਿ ਸਾਹਮਣੇ ਵਾਲੇ ਨੂੰ ਕੀ ਚਾਹੀਦਾ ਹੈ ਅਤੇ ਉਸ ਦੀ ਲੋੜਾਂ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਗੱਲ ਇਸ ਤਰ੍ਹਾਂ ਰੱਖਦਾ ਹੈ ਕਿ ਉਹ ਖੁਦ ਹੀ ਸਹਿਮਤ ਹੋ ਜਾਵੇ। ਪਵਰਵੇਸ਼ਨ ਦੀ ਸਭ ਤੋਂ ਵੱਡੀ ਤਾਕਤ ਇਹ ਹੈ ਕਿ ਇਹ ਇੱਕ ਅਦ੍ਰਿਸ਼ੀ ਤਾਕਤ ਵਾਂਗ ਕੰਮ ਕਰਦੀ ਹੈ। ਜੇ ਇਸ ਨੂੰ ਸਹੀ ਤਰੀਕੇ ਨਾਲ ਉਪਯੋਗ ਕੀਤਾ ਜਾਵੇ, ਤਾਂ ਇਹ ਕਿਸੇ ਦੀ ਵੀ ਸੋਚ ਨੂੰ ਮੋੜ ਸਕਦੀ ਹੈ। ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਵੱਡੇ-ਵੱਡੇ ਬ੍ਰਾਂਡ ਆਪਣੇ ਵਿਗਿਆਪਨਾਂ ਵਿੱਚ ਸਿਰਫ ਪ੍ਰੋਡਕਟ ਦੇ ਫੀਚਰਾਂ ਨਹੀਂ ਦਿਖਾਉਂਦੇ, ਸਗੋਂ ਉਹ ਸਾਡੀਆਂ ਭਾਵਨਾਵਾਂ ਨੂੰ ਟਾਰਗੇਟ ਕਰਦੇ ਹਨ? ਇੱਕ ਪਰਫਿਊਮ ਐਡ ਵਿੱਚ ਤੁਹਾਨੂੰ ਸਿਰਫ ਪਰਫਿਊਮ ਨਹੀਂ ਦਿਖਾਇਆ ਜਾਂਦਾ, ਸਗੋਂ ਤੁਹਾਨੂੰ ਇਹ ਮਹਿਸੂਸ ਕਰਵਾਇਆ ਜਾਂਦਾ ਹੈ ਕਿ ਇਸ ਨੂੰ ਲਗਾਉਣ ਨਾਲ ਤੁਸੀਂ ਵਧੇਰੇ ਆਕਰਸ਼ਕ ਅਤੇ ਕਾਨਫੀਡੈਂਟ ਮਹਿਸੂਸ ਕਰੋਗੇ। ਇੱਕ ਕਾਰ ਦਾ ਵਿਗਿਆਪਨ ਸਿਰਫ ਕਾਰ ਦੇ ਸਪੈਸੀਫਿਕੇਸ਼ਨਸ ਤੇ ਧਿਆਨ ਕੇਂਦਰਿਤ ਨਹੀਂ ਕਰਦਾ, ਸਗੋਂ ਇਹ ਤੁਹਾਡੇ ਅੰਦਰ ਲਗਜ਼ਰੀ, ਐਡਵੈਂਚਰ ਅਤੇ ਪਾਵਰ ਦੀ ਭਾਵਨਾ ਜਗਾਉਂਦਾ ਹੈ। ਇਹੀ ਪਵਰਵੇਸ਼ਨ ਦੀ ਅਸਲੀ ਤਾਕਤ ਹੈ। ਇਹ ਕਿਸੇ ਚੀਜ਼ ਨੂੰ ਇਸ ਤਰ੍ਹਾਂ ਪੇਸ਼ ਕਰਨਾ ਹੈ ਕਿ ਲੋਕ ਉਸ ਨੂੰ ਸਿਰਫ ਦੇਖਣ ਨਾ, ਸਗੋਂ ਉਸ ਦੇ ਨਾਲ ਜੁੜਾਵ ਮਹਿਸੂਸ ਕਰਨ। ਹੁਣ ਸਵਾਲ ਇਹ ਹੈ ਕਿ ਕੀ ਪਵਰਵੇਸ਼ਨ ਸਿੱਖਿਆ ਜਾ ਸਕਦੀ ਹੈ? ਅਤੇ ਜਵਾਬ ਹੈ ਹਾਂ। ਇਹ ਕੋਈ ਜਨਮਜਾਤ ਗੁਣ ਨਹੀਂ ਹੈ, ਬਲਕਿ ਇੱਕ ਸਿੱਖੀ ਜਾਣ ਵਾਲੀ ਕਲਾ ਹੈ। ਜੇ ਤੁਸੀਂ ਇਸ ਨੂੰ ਸਮਝ ਲੈਂਦੇ ਹੋ, ਤਾਂ ਤੁਸੀਂ ਆਪਣੀ ਅਤੇ ਪ੍ਰੋਫੈਸ਼ਨਲ ਜ਼ਿੰਦਗੀ ਵਿੱਚ ਇਸ ਨੂੰ ਇੱਕ ਤਾਕਤਵਰ ਟੂਲ ਵਾਂਗ ਉਪਯੋਗ ਕਰ ਸਕਦੇ ਹੋ। ਤੁਸੀਂ ਕਦੇ ਇਹ ਮਹਿਸੂਸ ਕੀਤਾ ਹੈ ਕਿ ਕੋਈ ਤੁਹਾਡੇ ਭਾਵਨਾਵਾਂ ਨਾਲ ਖੇਲ ਰਿਹਾ ਹੈ, ਤੁਹਾਨੂੰ ਗਿਲਟ ਟ੍ਰਿਪ ਕਰ ਰਿਹਾ ਹੈ ਜਾਂ ਤੁਹਾਨੂੰ ਆਪਣੀ ਮਰਜ਼ੀ ਨਾਲ ਮੈਨੀਪੂਲੇਟ ਕਰ ਰਿਹਾ ਹੈ? ਜੇ ਹਾਂ, ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਤੁਸੀਂ ਖੁਦ ਨੂੰ Dark Psychology ਦੇ ਪ੍ਰਭਾਵ ਤੋਂ ਕਿਵੇਂ ਬਚਾ ਸਕਦੇ ਹੋ। ਇਹ ਕੋਈ ਛੋਟੀ ਗੱਲ ਨਹੀਂ ਹੈ, ਕਿਉਂਕਿ ਕਈ ਵਾਰ ਅਸੀਂ ਇਸ ਮਾਨਸਿਕ ਖੇਲ ਨੂੰ ਪਛਾਣਦੇ ਨਹੀਂ ਅਤੇ ਹੌਲੀ-ਹੌਲੀ ਇਸ ਦੇ ਸ਼ਿਕਾਰ ਬਣਦੇ ਚਲੇ ਜਾਂਦੇ ਹਾਂ। Dark Psychology ਕਿਸੇ ਦੇ ਸ਼ਬਦਾਂ ਵਿੱਚ, ਉਹਨਾਂ ਦੀ ਟੋਨ ਵਿੱਚ, ਉਹਨਾਂ ਦੀ ਬਾਡੀ ਲੈਂਗੁਏਜ ਵਿੱਚ ਅਤੇ ਕਈ ਵਾਰ ਤਾਂ ਸਿਰਫ ਉਹਨਾਂ ਦੀ ਮੌਜੂਦਗੀ ਵਿੱਚ ਵੀ ਛਪੀ ਹੁੰਦੀ ਹੈ। ਜੋ ਲੋਕ ਇਸ ਕਲਾ ਵਿੱਚ ਮਹਾਰਤ ਰੱਖਦੇ ਹਨ, ਉਹ ਆਪਣੇ ਸ਼ਿਕਾਰ ਨੂੰ ਇਹ ਮਹਿਸੂਸ ਤੱਕ ਨਹੀਂ ਹੋਣ ਦਿੰਦੇ ਕਿ ਉਹਨਾਂ ਨਾਲ ਮੈਨੀਪੂਲੇਸ਼ਨ ਹੋ ਰਹੀ ਹੈ।
ਪਰ ਜੇ ਤੁਸੀਂ ਇਹਨਾਂ ਤਕਨੀਕਾਂ ਨੂੰ ਪਛਾਣਨਾ ਅਤੇ ਖੁਦ ਨੂੰ ਸੁਰੱਖਿਅਤ ਰੱਖਣਾ ਸਿੱਖ ਲੈਂਦੇ ਹੋ, ਤਾਂ ਕੋਈ ਵੀ ਤੁਹਾਨੂੰ ਆਸਾਨੀ ਨਾਲ ਕਾਬੂ ਨਹੀਂ ਕਰ ਸਕਦਾ। ਖੁਦ ਨੂੰ Dark Psychology ਤੋਂ ਬਚਾਉਣ ਦਾ ਸਭ ਤੋਂ ਪਹਿਲਾ ਅਤੇ ਜ਼ਰੂਰੀ ਕਦਮ ਹੈ ਸੈਲਫ ਅਵੇਅਰਨੈਸ। ਜੇ ਤੁਸੀਂ ਆਪਣੀਆਂ ਭਾਵਨਾਵਾਂ, ਆਪਣੀ ਸੋਚ ਅਤੇ ਆਪਣੀਆਂ ਰਿਐਕਸ਼ਨਾਂ ਦੀ ਗਹਿਰੀ ਸਮਝ ਰੱਖਦੇ ਹੋ, ਤਾਂ ਕੋਈ ਵੀ ਤੁਹਾਨੂੰ ਆਸਾਨੀ ਨਾਲ ਮੈਨੀਪੁਲੇਟ ਨਹੀਂ ਕਰ ਸਕਦਾ। ਅਕਸਰ ਮੈਨੀਪੁਲੇਟਿਵ ਲੋਕ ਦੂਜਿਆਂ ਦੀਆਂ ਅਣਸੁਖਾਈਆਂ ਨੂੰ ਟਾਰਗੇਟ ਕਰਦੇ ਹਨ। ਉਹ ਜਾਣਨਾ ਚਾਹੁੰਦੇ ਹਨ ਕਿ ਤੁਹਾਨੂੰ ਕਿਸ ਚੀਜ਼ ਦੀ ਸਭ ਤੋਂ ਵੱਧ ਪਰਵਾਹ ਹੈ, ਤੁਹਾਡਾ ਸਭ ਤੋਂ ਵੱਡਾ ਡਰ ਕੀ ਹੈ ਅਤੇ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਵੱਧ ਭਾਵਨਾਤਮਕ ਤੌਰ ਤੇ ਵਲਨਰੇਬਲ ਬਣਾਉਂਦੀ ਹੈ। ਜੇ ਤੁਸੀਂ ਖੁਦ ਨੂੰ ਅੱਛੀ ਤਰ੍ਹਾਂ ਜਾਣਦੇ ਹੋ ਅਤੇ ਆਪਣੀਆਂ ਕਮਜ਼ੋਰੀਆਂ ਨੂੰ ਕਬੂਲ ਕਰਦੇ ਹੋ, ਤਾਂ ਤੁਸੀਂ ਦੂਜਿਆਂ ਨੂੰ ਉਹ ਕਮਜ਼ੋਰੀਆਂ ਦਾ ਫਾਇਦਾ ਉਠਾਉਣ ਨਹੀਂ ਦਿਆਂਗੇ। ਅਗਲਾ ਕਦਮ ਹੈ ਭਾਵਨਾਤਮਕ ਬਾਊਂਡਰੀਜ਼ ਬਣਾਉਣਾ। ਬਹੁਤ ਸਾਰੇ ਲੋਕ ਇਸ ਲਈ ਮੈਨੀਪੁਲੇਟ ਹੋ ਜਾਂਦੇ ਹਨ ਕਿਉਂਕਿ ਉਹ ਆਪਣੀਆਂ ਭਾਵਨਾਤਮਕ ਬਾਊਂਡਰੀਜ਼ ਨੂੰ ਡਿਫਾਈਨ ਨਹੀਂ ਕਰ ਪਾਉਂਦੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਦੋਂ ਉਹ ਕਿਸੇ ਦੀ ਗੱਲ ਨੂੰ ਗੰਭੀਰਤਾ ਨਾਲ ਲੈਣੇ ਚਾਹੀਦੇ ਹਨ ਅਤੇ ਕਦੋਂ ਉਹ ਆਪਣੀ ਊਰਜਾ ਨੂੰ ਬਚਾਉਣ ਚਾਹੀਦੇ ਹਨ। ਇੱਕ ਮੈਨੀਪੁਲੇਟਰ ਹਮੇਸ਼ਾ ਇਹ ਚਾਹੇਗਾ ਕਿ ਤੁਸੀਂ ਆਪਣੀਆਂ ਬਾਊਂਡਰੀਜ਼ ਨੂੰ ਭੁੱਲ ਜਾਓ ਅਤੇ ਉਹਨਾਂ ਦੇ ਅਨੁਸਾਰ ਕੰਮ ਕਰੋ। ਉਹ ਗਿਲਟ ਟ੍ਰਿਪਿੰਗ ਦਾ ਸਹਾਰਾ ਲੈਣਗੇ। ਉਹ ਤੁਹਾਨੂੰ ਆਬਲੀਗੇਟਡ ਮਹਿਸੂਸ ਕਰਵਾਉਣਗੇ ਅਤੇ ਕਈ ਵਾਰ ਤੁਹਾਡੇ ਹੀ ਭਾਵਨਾਵਾਂ ਨੂੰ ਤੁਹਾਡੇ ਖਿਲਾਫ ਇਸਤੇਮਾਲ ਕਰਨਗੇ। ਜੇ ਤੁਸੀਂ ਆਪਣੀਆਂ ਬਾਊਂਡਰੀਜ਼ ਨੂੰ ਮਜ਼ਬੂਤ ਕਰ ਲੈਂਦੇ ਹੋ ਅਤੇ ਨੋ ਕਹਿਣਾ ਸਿੱਖ ਜਾਂਦੇ ਹੋ, ਤਾਂ ਤੁਸੀਂ ਖੁਦ ਨੂੰ ਇਹਨਾਂ ਮਾਨਸਿਕ ਖੇਲਾਂ ਤੋਂ ਬਚਾ ਸਕਦੇ ਹੋ। ਇਸ ਤੋਂ ਬਾਅਦ ਆਉਂਦਾ ਹੈ ਕ੍ਰਿਟੀਕਲ ਥਿੰਕਿੰਗ ਅਤੇ ਲੌਜੀਕਲ ਐਨਾਲਿਸਿਸ। ਇੱਕ ਮਾਸਟਰ ਮੈਨੀਪੁਲੇਟਰ ਹਮੇਸ਼ਾ ਭਾਵਨਾਵਾਂ ਦਾ ਇਸਤੇਮਾਲ ਕਰਦਾ ਹੈ ਕਿਉਂਕਿ ਉਹ ਜਾਣਦੇ ਹਨ ਕਿ ਭਾਵਨਾਵਾਂ ਇਨਸਾਨ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦੀਆਂ ਹਨ। ਪਰ ਜੇ ਤੁਸੀਂ ਹਰ ਚੀਜ਼ ਨੂੰ ਲੌਜੀਕਲੀ ਐਨਾਲਾਈਜ਼ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਸੀਂ ਮੈਨੀਪੁਲੇਸ਼ਨ ਤੋਂ ਬਚ ਸਕਦੇ ਹੋ। ਜਦੋਂ ਵੀ ਕੋਈ ਤੁਹਾਡੇ ਕੋਲ ਕੁਝ ਕਹਿੰਦਾ ਹੈ ਜਾਂ ਤੁਹਾਨੂੰ ਕਿਸੇ ਗੱਲ ਲਈ ਦਬਾਅ ਡਾਲਦਾ ਹੈ, ਤਾਂ ਆਪਣੇ ਆਪ ਤੋਂ ਪੁੱਛੋ ਕਿ ਕੀ ਇਹ ਸੱਚਮੁੱਚ ਸਹੀ ਹੈ ਜਾਂ ਇਹ ਸਿਰਫ ਇੱਕ ਭਾਵਨਾਤਮਕ ਫੈਸਲਾ ਹੈ। ਕਈ ਵਾਰ ਸਿਰਫ ਇਹ ਸੋਚਣ ਨਾਲ ਹੀ ਅਸੀਂ ਮੈਨੀਪੁਲੇਸ਼ਨ ਦੇ ਜਾਲ ਤੋਂ ਬਚ ਸਕਦੇ ਹਾਂ। Dark Psychology ਤੋਂ ਬਚਣ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਅਸਰਟਿਵਨੈਸ, ਜੋ ਇੱਕ ਅਜਿਹਾ ਗੁਣ ਹੈ ਜਿਸ ਵਿੱਚ ਤੁਸੀਂ ਆਪਣੀ ਗੱਲ ਨੂੰ ਮਜ਼ਬੂਤੀ ਨਾਲ ਰੱਖਦੇ ਹੋ, ਪਰ ਕਿਸੇ ਅਗਰੈਸ਼ਨ ਦੇ ਬਿਨਾਂ। ਇੱਕ ਮੈਨੀਪੁਲੇਟਿਵ ਵਿਅਕਤੀ ਤਦ ਹੀ ਤਾਕਤਵਰ ਹੁੰਦਾ ਹੈ ਜਦੋਂ ਸਾਹਮਣੇ ਵਾਲਾ ਕਮਜ਼ੋਰ ਹੁੰਦਾ ਹੈ। ਪਰ ਜੇ ਤੁਸੀਂ ਖੁਦ ਤੇ ਵਿਸ਼ਵਾਸ ਕਰਦੇ ਹੋ, ਆਪਣੀ ਰਾਏ ਨੂੰ ਸਾਫ਼ ਤਰੀਕੇ ਨਾਲ ਰੱਖਦੇ ਹੋ ਅਤੇ ਬਿਨਾਂ ਕਿਸੇ ਦਬਾਅ ਦੇ ਆਪਣੇ ਫੈਸਲੇ ਲੈਂਦੇ ਹੋ, ਤਾਂ ਕੋਈ ਵੀ ਤੁਹਾਨੂੰ ਆਸਾਨੀ ਨਾਲ ਮੈਨੀਪੁਲੇਟ ਨਹੀਂ ਕਰ ਸਕਦਾ। ਇਸ ਤੋਂ ਇਲਾਵਾ ਆਪਣੇ ਆਸ-ਪਾਸ ਦੇ ਲੋਕਾਂ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਅਕਸਰ ਜੋ ਲੋਕ ਸਾਨੂੰ ਮੈਨੀਪੁਲੇਟ ਕਰਦੇ ਹਨ, ਉਹ ਸਾਡੇ ਰੋਜ਼ਾਨਾ ਜੀਵਨ ਵਿੱਚ ਹੀ ਹੁੰਦੇ ਹਨ: ਦੋਸਤ, ਸਹਿਕਰਮੀ, ਰਿਸ਼ਤੇਦਾਰ ਜਾਂ ਕਦੇ-ਕਦੇ ਤਾਂ ਸਾਡੇ ਸਭ ਤੋਂ ਕਰੀਬੀ ਲੋਕ ਵੀ। ਉਹ ਹੌਲੀ-ਹੌਲੀ ਸਾਨੂੰ ਭਾਵਨਾਤਮਕ ਫਸਲਿਆਂ ਵਿੱਚ ਫਸਾਉਂਦੇ ਹਨ ਅਤੇ ਸਾਨੂੰ ਇਹ ਮਹਿਸੂਸ ਨਹੀਂ ਹੋਣ ਦਿੰਦੇ ਕਿ ਉਹ ਸਾਡੇ ਦਿਮਾਗ ਨਾਲ ਖੇਡ ਰਹੇ ਹਨ। ਇਸ ਲਈ ਲੋਕਾਂ ਦੇ ਸ਼ਬਦਾਂ ਤੋਂ ਜ਼ਿਆਦਾ ਉਹਨਾਂ ਦੀਆਂ ਕਾਰਵਾਈਆਂ ਤੇ ਧਿਆਨ ਦੇਣਾ ਜ਼ਰੂਰੀ ਹੈ। ਜੇ ਕੋਈ ਬਾਰ-ਬਾਰ ਤੁਹਾਡੇ ਸੈਲਫ ਐਸਟੀਮ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੁਹਾਨੂੰ ਗਿਲਟ ਟ੍ਰਿਪ ਕਰਵਾਉਂਦਾ ਹੈ ਜਾਂ ਤੁਹਾਨੂੰ ਮੈਂਟਲੀ ਥਕਾਉਂਦਾ ਹੈ, ਤਾਂ ਇਹ ਇੱਕ ਰੈੱਡ ਫਲੈਗ ਹੈ। Dark Psychology ਤੋਂ ਬਚਣ ਦਾ ਸਭ ਤੋਂ ਪ੍ਰਭਾਵਸ਼ਾਲੀ ਤਰੀਕਾ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾਓ। ਇਸ ਦਾ ਮਤਲਬ ਹੈ ਸੈਲਫ ਰਿਸਪੈਕਟ, ਸੈਲਫ ਵਰਥ ਅਤੇ ਸੈਲਫ ਕੌਨਫੀਡੈਂਸ ਨੂੰ ਵਧਾਉਣਾ। ਜੋ ਇਨਸਾਨ ਤੁਹਾਡੀ ਕਮਜ਼ੋਰੀਆਂ ਨੂੰ ਜਾਣਦਾ ਹੈ, ਉਹ ਹੀ ਤੁਹਾਨੂੰ ਸਭ ਤੋਂ ਜ਼ਿਆਦਾ ਕਾਬੂ ਕਰ ਸਕਦਾ ਹੈ। ਇਸ ਲਈ ਆਪਣੀਆਂ ਕਮਜ਼ੋਰੀਆਂ ਨੂੰ ਪਛਾਣੋ। ਜਦੋਂ ਤੱਕ ਤੁਸੀਂ ਆਪਣੀ ਅਸਲੀ ਵੈਲਿਊ ਨਹੀਂ ਜਾਣਦੇ, ਲੋਕ ਤੁਹਾਨੂੰ ਖਿਲੌਣਾ ਬਣਾਏ ਰੱਖਣਗੇ। ਕਦੇ ਵੀ ਕਿਸੇ ਦੀ ਮਿੱਠੀ ਗੱਲਾਂ ਜਾਂ ਡਰਾਉਣੀਆਂ ਧਮਕੀਆਂ ਵਿੱਚ ਨਾ ਆਓ। ਲਾਜ਼ਮੀ ਸੋਚੋ, ਲਾਜ਼ਮੀ ਤੋਲੋ। ਆਪਣੀਆਂ ਇਮੋਸ਼ਨਲ ਲਿਮਟਾਂ ਸੈੱਟ ਕਰੋ। ਜਿੱਥੇ ਲੋੜ ਹੋਵੇ, ਉੱਥੇ ਦਿਲ ਨਹੀਂ, ਦਿਮਾਗ ਵਰਤੋ। ਜਿਨ੍ਹਾਂ ਲੋਕਾਂ ਦੀ ਹਮੇਸ਼ਾ ਤੁਹਾਨੂੰ ਸੱਚੀ ਆਜ਼ਾਦੀ ਚਾਹੀਦੀ ਹੈ, ਉਹ ਕਦੇ ਤੁਹਾਨੂੰ ਗਿਲਟ ਟ੍ਰਿਪ ਤੇ ਇਮੋਸ਼ਨਲ ਬਲੈਕਮੇਲ ਨਹੀਂ ਕਰਨਗੇ।
ਮੈਂਟਲ ਸ਼ੀਲਡ ਬਣਾਓ। ਹਰ ਗੱਲ ਨੂੰ ਲਾਜ਼ਮੀ ਲੌਜਿਕ ਨਾਲ ਵੇਖੋ, ਨਾ ਕਿ ਸਿਰਫ ਜਜ਼ਬਾਤੀ ਅੱਖ ਨਾਲ। ਜਦੋਂ ਕੋਈ ਮੈਨੀਪੁਲੇਟਰ ਦੇਖਦਾ ਹੈ ਕਿ ਤੁਸੀਂ ਆਪਣੀ ਕੀਮਤ ਨੂੰ ਸਮਝਦੇ ਹੋ, ਤਾਂ ਉਹ ਤੁਹਾਨੂੰ ਕੰਟਰੋਲ ਕਰਨ ਵਿੱਚ ਅਸਫਲ ਹੋ ਜਾਂਦੇ ਹਨ। ਉਹ ਹਮੇਸ਼ਾ ਉਹਨਾਂ ਲੋਕਾਂ ਨੂੰ ਟਾਰਗੇਟ ਕਰਦੇ ਹਨ ਜੋ ਭਾਵਨਾਤਮਕ ਵੈਲੀਡੇਸ਼ਨ ਦੀ ਤਲਾਸ਼ ਕਰਦੇ ਹਨ, ਜਿਨ੍ਹਾਂ ਨੂੰ ਅਪਰੂਵਲ ਚਾਹੀਦਾ ਹੈ ਜਾਂ ਜੋ ਆਸਾਨੀ ਨਾਲ ਇਨਫਲੂਐਂਸ ਹੁੰਦੇ ਹਨ। ਪਰ ਜੇ ਤੁਸੀਂ ਆਪਣੀ ਕੀਮਤ ਖੁਦ ਸਮਝਦੇ ਹੋ, ਤਾਂ ਕੋਈ ਵੀ ਤੁਹਾਨੂੰ ਗਿਲਟ ਟ੍ਰਿਪ ਕਰਕੇ ਕੰਟਰੋਲ ਨਹੀਂ ਕਰ ਸਕਦਾ। Dark Psychology ਤੋਂ ਬਚਣ ਲਈ ਇੱਕ ਹੋਰ ਜ਼ਰੂਰੀ ਗੱਲ ਹੈ ਡਿਸਟੈਂਸ ਨੂੰ ਮੇਨਟੇਨ ਕਰਨਾ। ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਕੋਈ ਵਿਅਕਤੀ ਲਗਾਤਾਰ ਤੁਹਾਡੀ ਮੈਂਟਲ ਹੈਲਥ ਨੂੰ ਪ੍ਰਭਾਵਿਤ ਕਰ ਰਿਹਾ ਹੈ, ਤਾਂ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਉਸ ਤੋਂ ਧੀਰੇ-ਧੀਰੇ ਡਿਸਟੈਂਸ ਬਣਾ ਲਵੋ। ਇਹ ਹਰ ਵਾਰ ਸੰਭਵ ਨਹੀਂ ਹੁੰਦਾ, ਪਰ ਜਿੱਥੇ ਵੀ ਮੌਕਾ ਮਿਲੇ, ਤੁਸੀਂ ਟਾਕਸਿਕ ਲੋਕਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਈ ਵਾਰ ਸਭ ਤੋਂ ਵਧੀਆ ਸੈਲਫ ਡਿਫੈਂਸ ਇਹ ਹੁੰਦਾ ਹੈ ਕਿ ਤੁਸੀਂ ਮੈਨੀਪੂਲੇਸ਼ਨ ਦੇ ਸੋਰਸ ਤੋਂ ਹੀ ਦੂਰ ਹੋ ਜਾਓ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਆਪਣੇ ਆਪ ਨੂੰ ਵਿਕਟਿਮ ਮਾਈਂਡਸੈਟ ਤੋਂ ਬਾਹਰ ਨਿਕਾਲੋ। ਕਈ ਲੋਕ ਸੋਚਦੇ ਹਨ ਕਿ ਉਹ ਬਾਰ-ਬਾਰ ਮੈਨੀਪੂਲੇਟ ਹੋ ਜਾਂਦੇ ਹਨ ਅਤੇ ਉਹ ਇਸ ਤੋਂ ਬਚ ਨਹੀਂ ਸਕਦੇ, ਪਰ ਸੱਚ ਇਹ ਹੈ ਕਿ Dark Psychology ਉਹਨਾਂ ਲੋਕਾਂ ਤੇ ਪ੍ਰਭਾਵੀ ਹੁੰਦੀ ਹੈ ਜੋ ਇਸ ਨੂੰ ਸਮਝਦੇ ਨਹੀਂ ਹਨ। ਜਦੋਂ ਤੁਸੀਂ ਇਹਨਾਂ ਸਾਈਕੋਲੋਜੀਕਲ ਟ੍ਰਿਕਸ ਨੂੰ ਪਛਾਣਨਾ ਸਿੱਖ ਜਾਂਦੇ ਹੋ, ਤਾਂ ਤੁਸੀਂ ਮਾਨਸਿਕ ਤੌਰ ਤੇ ਇੰਨਾ ਮਜ਼ਬੂਤ ਹੋ ਜਾਂਦੇ ਹੋ ਕਿ ਕੋਈ ਵੀ ਤੁਹਾਨੂੰ ਆਸਾਨੀ ਨਾਲ ਮੈਨੀਪੂਲੇਟ ਨਹੀਂ ਕਰ ਸਕਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਤੁਸੀਂ ਵੀ ਕਦੇ ਕਿਸੇ ਦੇ ਦੁਆਰਾ ਮੈਨੀਪੂਲੇਟ ਹੋਏ ਹੋ ਪਰ ਤੁਹਾਨੂੰ ਉਸ ਸਮੇਂ ਅਹਿਸਾਸ ਨਹੀਂ ਹੋਇਆ? ਕੀ ਤੁਸੀਂ ਕਦੇ ਗਿਲਟ ਟ੍ਰਿਪ, ਭਾਵਨਾਤਮਕ ਬਲੈਕਮੇਲ ਜਾਂ ਗੈਸ ਲਾਈਟਿੰਗ ਦੇ ਸ਼ਿਕਾਰ ਹੋਏ ਹੋ? ਅਤੇ ਜੇ ਹਾਂ, ਤਾਂ ਕੀ ਹੁਣ ਤੁਸੀਂ ਖੁਦ ਨੂੰ ਬਚਾਉਣ ਲਈ ਤਿਆਰ ਹੋ? Dark Psychology ਨੂੰ ਹਰ ਕੋਈ ਨਹੀਂ ਸਮਝ ਪਾਉਂਦਾ, ਪਰ ਜੋ ਇਸ ਨੂੰ ਸਮਝ ਲੈਂਦੇ ਹਨ, ਉਹ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਨ। ਹੁਣ ਇਹ ਤੁਹਾਡੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਸ ਨੂੰ ਸਿਰਫ ਇੱਕ ਸਾਈਕੋਲੋਜੀਕਲ ਕਾਨ ਵਾਂਗ ਦੇਖੋਗੇ ਜਾਂ ਇਸ ਨੂੰ ਇੱਕ ਮੈਂਟਲ ਸ਼ੀਲਡ ਵਾਂਗ ਅਪਣਾ ਕੇ ਖੁਦ ਨੂੰ ਹਰ ਕਿਸਮ ਦੇ ਭਾਵਨਾਤਮਕ ਮੈਨੀਪੂਲੇਸ਼ਨ ਤੋਂ ਬਚਾਉਣ ਲਈ ਤਿਆਰ ਹੋਵੋਗੇ। ਤਾਂ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਅਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਤਰ੍ਹਾਂ ਹੋਰ ਵੀ ਕਿਤਾਬਾਂ ਦਾ ਸਾਰ ਤੁਹਾਡੇ ਲਈ ਲਿਆਵਾਂ, ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸੋ ਕਿ ਤੁਸੀਂ ਕਦੇ ਅਜਿਹਾ ਮਹਿਸੂਸ ਕੀਤਾ ਹੈ ਕਿ ਕੋਈ ਤੁਹਾਨੂੰ ਬਿਨਾਂ ਤੁਹਾਡੇ ਜਾਣੇ ਮੈਨੀਪੂਲੇਟ ਕਰ ਰਿਹਾ ਸੀ? ਅਤੇ ਜੇ ਹਾਂ, ਤਾਂ ਤੁਸੀਂ ਉਸ ਤੋਂ ਬਚਣ ਲਈ ਕੀ ਕੀਤਾ? ਤੁਹਾਡੀ ਰਾਏ ਮੇਰੇ ਲਈ ਬਹੁਤ ਮਹੱਤਵਪੂਰਨ ਹੈ। ਅਤੇ ਹਾਂ, ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਤੁਹਾਨੂੰ ਐਸੇ ਹੀ ਦਮਦਾਰ ਅਤੇ ਗਿਆਨਵਕ ਵੀਡੀਓਜ਼ ਸਭ ਤੋਂ ਪਹਿਲਾਂ ਮਿਲ ਸਕਣ। ਅਗਲੀ ਵਾਰ ਅਸੀਂ ਇੱਕ ਹੋਰ ਦਿਲਚਸਪ ਕਿਤਾਬ ਨਾਲ ਮਿਲਾਂਗੇ ਜੋ ਤੁਹਾਡੇ ਸੋਚ ਨੂੰ ਹੋਰ ਵੀ ਤੇਜ਼ ਅਤੇ ਪ੍ਰਭਾਵਸ਼ਾਲੀ ਬਣਾਏਗੀ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ ਵਿੱਚ।